Sajjan Media channel ਉੱਤੇ ਸਭ ਦੋਸਤਾਂ ਦਾ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। Nepal ਵਿੱਚ ਪਿਛਲੇ ਇੱਕ ਹਫ਼ਤੇ ਤੋਂ ਵਾਪਰ ਰਹੀਆਂ ਘਟਨਾਵਾਂ ਨੇ ਸਾਰੀ ਦੁਨੀਆ ਦਾ ਧਿਆਨ ਆਪਣੇ ਵੱਲ ਖਿੱਚਿਆ ਔਰ ਉੱਥੋਂ ਦੀਆਂ ਸਾਰੀ ਰਾਜਸੀ ਪਾਰਟੀਆਂ ਜਿਹੜੀਆਂ ਕਿ ਲੋਕਾਂ ਦਾ ਭਰੋਸਾ ਗਵਾ ਚੁੱਕੀਆਂ ਸੀ ਤੇ ਖਾਸ ਕਰਕੇ ਜਿਹੜੀ ਨੌਜਵਾਨ ਪੀੜ੍ਹੀ ਸੀ, ਜਿਹਨੂੰ genz ਕਿਹਾ ਜਾਂਦਾ ਹੈ, ਉਸ ਦੇ ਅੰਦਰ ਉਸ ਨੂੰ ਲੈ ਕੇ ਬਹੁਤ ਗੁੱਸਾ ਵੀ ਸੀ, ਜਿਸ ਢੰਗ ਨਾਲ ਉੱਥੇ ਸਰਕਾਰ ਚਲਾਈ ਜਾ ਰਹੀ ਸੀ ਔਰ ਵੱਖ-ਵੱਖ ਢੰਗ ਦੇ ਨਾਲ ਵੱਖ-ਵੱਖ ਆਗੂ ਆਪੋ ਆਪਣੀ ਪਾਰੀ ਖੇਡ ਕੇ ਤੇ ਜਿਸ ਤਰ੍ਹਾਂ ਉੱਥੇ ਉਹ ਭ੍ਰਿਸ਼ਟਾਚਾਰ ਕਰ ਰਹੇ ਸੀ, ਜਿਸ ਤਰ੍ਹਾਂ ਉਹਨਾਂ ਦੇ ਪਰਿਵਾਰਕ ਜਿਹੜੇ ਮੈਂਬਰ ਸੀ ਉਹ ਕਿਸ ਢੰਗ ਦੇ ਨਾਲ ਮੌਜ ਮੇਲੇ ਕਰਦੇ ਸੀ ਔਰ ਆਮ ਆਦਮੀ ਦੀ ਹਾਲਤ ਜਿਹੜੀ ਬਹੁਤ ਵਿਗੜੀ ਹੋਈ ਸੀ, ਗਰੀਬੀ 'ਚ ਸੀ ਔਰ ਨੌਜਵਾਨਾਂ ਲਈ ਬੇਰੁਜ਼ਗਾਰੀ ਬਹੁਤ ਵੱਡੇ ਪੱਧਰ ਤੇ ਸੀ ਔਰ ਭ੍ਰਿਸ਼ਟਾਚਾਰ, ਇਹ ਸਭ ਨੇ ਜਿਹੜੀ ਉਸ ਸਮਾਜ ਦੇ ਅੰਦਰ ਬੇਚੈਨੀ ਪੈਦਾ ਕੀਤੀ ਹੋਈ ਸੀ, ਤਾਂ ਉਸ ਨੂੰ ਬਕਾਇਦਾ ਜਿਹੜੇ ਉੱਥੋਂ ਦੀ ਨੌਜਵਾਨ ਵਰਗ ਸੀਗਾ ਉਹਨਾਂ ਨੇ ਅੱਗੇ ਲੈ ਕੇ ਆਂਦਾ ਤੇ ਅੱਗੇ ਲੈ ਕੇ ਆਉਣ ਦਾ ਮੁੱਖ ਕਾਰਨ ਜਿਹੜਾ ਬਣਿਆ ਉਹ SocialMedia ਉੱਤੇ ਸਰਕਾਰ ਵੱਲੋਂ ਲਾਈ ਗਈ ਰੋਕ ਸੀ। ਭਾਵੇਂ ਕਿ ਸੁਪਰੀਮ ਕੋਰਟ ਨੇ ਇਹ ਫੈਸਲਾ SocialMedia ਬਾਰੇ ਦਿੱਤਾ ਸੀਗਾ ਕਿ ਹਰੇਕ ਜਿਹੜਾ ਵੀ SocialMedia Nepal ਦੇ ਅੰਦਰ ਸਰਗਰਮੀ ਕਰਦਾ ਜਾਂ ਕੰਮ ਕਰ ਰਿਹਾ ਤਾਂ ਉਸ ਦੀ ਜਿਹੜੀ ਹੈ ਬਕਾਇਦਾ ਕਾਨੂੰਨੀ ਰਜਿਸਟ੍ਰੇਸ਼ਨ ਹੋਣੀ ਚਾਹੀਦੀ ਹੈ, ਪਰ ਕਿਉਂਕਿ ਇਹ ਜਿਹੜੀਆਂ ਰਜਿਸਟ੍ਰੇਸ਼ਨ ਨਹੀਂ ਹੋਈ ਜਿਹਨਾਂ ਕੰਪਨੀਆਂ ਦੀ, ਉਹ ਬਹੁਤੀਆਂ ਕੰਪਨੀਆਂ ਜਾਂ ਬਹੁਤੇ ਜਿਹੜੇ SocialMedia ਦੇ ਗਰੁੱਪ ਸੀਗੇ ਉਹ ਅਮਰੀਕਾ ਬੇਸਡ ਸੀਗੇ। ਜਿਹੜੀ ਚਾਈਨਾ ਬੇਸਡ ਟਿਕਟੌਕ ਸੀ ਉਸਨੇ ਤਾਂ ਬਕਾਇਦਾ ਆਪਣੀ ਕਾਨੂੰਨੀ ਤੌਰ ਤੇ ਰਜਿਸਟ੍ਰੇਸ਼ਨ ਕਰਾ ਲਈ। ਤਾਂ ਕਿਉਂਕਿ ਉੱਥੇ ਜਿਹੜਾ ਕਮਿਊਨੀਕੇਸ਼ਨ ਦਾ ਔਰ ਬਾਕੀ ਸੰਸਾਰ ਨਾਲ ਜੁੜੇ ਰਹਿਣ ਦਾ ਮੁੱਖ ਸਾਧਨ ਜਿਹੜਾ SocialMedia ਹੀ ਸੀ, ਕਿਉਂਕਿ ਉੱਥੋਂ ਦੇ ਜਿਹੜੇ ਲੋਕ ਹੈ ਉਹਨਾਂ ਦੇ ਪਰਿਵਾਰਕ ਮੈਂਬਰ ਲਗਭਗ 20% ਦੇ ਕਰੀਬ ਜਿਹੜੀ ਹੈ ਉੱਥੇ ਪਾਪੂਲੇਸ਼ਨ ਹੈ ਉਹਨਾਂ ਦੀ, ਉਹ ਵਿਦੇਸ਼ਾਂ ਵਿੱਚ ਗਏ ਹੋਏ ਆ ਉਸ ਤੋਂ ਦੇ ਪਰਿਵਾਰਾਂ ਦੇ ਲੋਕ, ਔਰ ਉਹਨਾਂ ਨਾਲ ਉਹਨਾਂ ਦਾ ਜਿਹੜਾ ਰੋਜ਼ਾਨਾ ਦਾ ਰਾਬਤਾ ਸੀ ਉਹ ਵੀ ਰੁਕ ਗਿਆ। ਉਹਨਾਂ ਦੀ ਜਿਹੜੀ ਉੱਥੇ ਆਰਥਿਕਤਾ ਸੀ, ਜਿਹੜੀ SocialMedia ਦੇ ਰਾਹੀਂ ਉੱਥੋਂ ਦੇ ਨੌਜਵਾਨ ਇਨਕਮ ਕਮਾਉਂਦੇ ਸੀ, ਉਸ ਤੇ ਵੀ ਬ੍ਰੇਕਾਂ ਲੱਗ ਗਈਆਂ। ਤਾਂ ਇੱਕ ਜਿਹੜੀ ਐਸੀ ਸਥਿਤੀ ਬਣੀ ਜਿਹੜੀ ਕਿ ਦੇਸ਼ ਦੇ ਅੰਦਰ ਰਾਜਸੀ ਧਿਰ ਜਿਹੜੀਆਂ ਸੀਗੀਆਂ, ਹਾਕਮ ਧਿਰਾਂ ਸੀਗੀਆਂ ਜਾਂ ਜਿਹੜੀ ਹਾਕਮ ਕਲਾਸਾਂ ਸੀਗੀਆਂ, ਉਹਨਾਂ ਸਾਰੀਆਂ ਦਾ ਭਰੋਸਾ ਜਿਹੜਾ ਲੋਕਾਂ ਵਿੱਚ ਗੁਆ ਚੁੱਕਾ ਸੀ, ਲੋਕਾਂ ਦਾ ਭਰੋਸਾ ਉਹਨਾਂ ਤੋਂ ਉੱਠ ਚੁੱਕਾ ਸੀ। ਔਰ ਉਸ ਸਥਿਤੀ ਦੇ ਵਿੱਚ genz ਜਿਹੜੇ ਆ ਉਹ ਅੱਗੇ ਆਏ ਔਰ ਉਹਨਾਂ ਨੇ ਇਸ SocialMedia ਤੇ ਲੱਗੀਆਂ ਰੋਕਾਂ ਦਾ ਵਿਰੋਧ ਕੀਤਾ ਔਰ ਦੇਖਦੇ ਹੀ ਦੇਖਦੇ ਕੁਝ ਘੰਟਿਆਂ ਦੇ ਅੰਦਰ ਉੱਥੋਂ ਦਾ ਜਿਹੜਾ ਸਮਾਜ ਦੇ ਦੂਸਰੇ ਵਰਗ ਸੀ ਉਹ ਵੀ ਉਸ ਅੰਦੋਲਨ 'ਚ ਆ ਕੇ ਸ਼ਾਮਲ ਹੋਏ। ਔਰ ਜਿਸ ਢੰਗ ਨਾਲ ਉੱਥੇ ਹਿੰਸਾ ਹੋਈ ਔਰ ਜਿਸ ਢੰਗ ਨਾਲ ਉੱਥੋਂ ਦੀਆਂ ਸਰਕਾਰਾਂ ਨੂੰ, ਉੱਥੋਂ ਦੇ ਮੰਤਰੀਆਂ ਨੂੰ ਆਪਣੇ ਦਫ਼ਤਰ ਛੱਡ ਕੇ, ਆਪਣੇ ਘਰ ਛੱਡ ਕੇ ਭੱਜਣਾ ਪਿਆ, ਉਹ ਸਥਿਤੀ ਵਿੱਚ ਉੱਥੇ ਹੁਣ ਇੱਕ ਜਿਹੜੀ ਇੰਟਰਮ ਸਰਕਾਰ ਹੈ ਉਹ ਬਣਾਈ ਗਈ ਹੈ, ਜਿਸ ਦੇ ਉੱਤੇ ਉੱਥੇ ਸਾਰੇ ਵਰਗਾਂ ਦੀ ਸਹਿਮਤੀ ਬਣਾਈ ਗਈ। ਪਹਿਲਾਂ ਪਹਿਲਾਂ ਤਾਂ ਭਾਵੇਂ ਨਾ ਕਹੀ ਆਏ, ਪਰ ਉਹਨਾਂ ਤੇ ਸਹਿਮਤੀ ਨਹੀਂ ਸੀ ਬਣ ਰਹੀ। ਹੁਣ ਸੁਸ਼ੀਲ ਕਾਰਕੀ ਜਿਹੜੇ ਉੱਥੋਂ ਦੇ ਚੀਫ ਜਸਟਿਸ ਰਹੇ ਆ ਸੁਪਰੀਮ ਕੋਰਟ ਦੇ, ਉਹਨਾਂ ਨੂੰ ਜਿਹੜਾ ਐਂਟਰਮ ਸਰਕਾਰ ਹੈ ਉਹਦਾ ਜਿਹੜਾ ਮੁਖੀ ਥਾਪਿਆ ਗਿਆ ਔਰ 6 ਮਹੀਨਿਆਂ ਦੇ ਵਿੱਚ ਡੈਮੋਕ੍ਰੈਟਿਕ ਢੰਗ ਨਾਲ ਚੋਣਾਂ ਕਰਾਉਣ ਦੀ ਗੱਲ ਕੀਤੀ ਗਈ ਹੈ। ਭਾਵੇਂ ਕਿ ਜਿਹੜੇ ਸਾਬਕਾ ਮੰਤਰੀ ਜਿਨ੍ਹਾਂ ਨੂੰ ਅਸਤੀਫਾ ਦੇਣਾ ਪਿਆ, ਪ੍ਰਧਾਨ ਮੰਤਰੀ ਓਪੀ ਸ਼ਰਮਾ ਓਲੀ, ਉਹ ਇਸ ਗੱਲ ਦਾ ਵਿਰੋਧ ਵੀ ਕਰ ਰਹੇ ਆ। ਪਰ ਹੁਣ ਦੇਖਣ ਵਾਲੀ ਗੱਲ ਹੈ ਕਿ ਇਹ ਜਿਹੜੀ ਸਾਰੀ ਸਥਿਤੀ ਉੱਥੇ ਬਣੀ ਹੈ ਕਿ Nepal ਵਿੱਚ ਕੀ ਦਿਸ਼ਾ ਤੇ ਦਸ਼ਾ ਬਣਦੀ ਹੈ ਤੇ ਉੱਥੋਂ ਦਾ ਸਮਾਜ ਕਿਸ ਪਾਸੇ ਨੂੰ ਕਰਵਟ ਲੈਂਦਾ ਹੈ, ਉੱਥੋਂ ਦੀਆਂ ਰਾਜਸੀ ਜਿਹੜੇ ਪ੍ਰਬੰਧ ਹੈ, ਆਰਥਿਕ ਪ੍ਰਬੰਧ ਹੈ, ਉਹ ਕਿਸ ਪਾਸੇ ਨੂੰ ਕਰਵਟ ਲੈਂਦੇ ਆ, ਇਹ ਦੇਖਣ ਵਾਲੀ ਗੱਲ ਹੈ। ਔਰ ਕਿਸ ਤਰ੍ਹਾਂ ਦੇ ਉੱਥੋਂ ਸੰਕੇਤ ਮਿਲ ਰਹੇ ਆ, ਇਸ ਬਾਰੇ ਅਸੀਂ ਅੱਜ ਚਰਚਾ ਕਰਾਂਗੇ। ਇਸ ਚਰਚਾ ਦੇ ਲਈ ਸਾਡੇ ਅੱਜ ਵਿਸ਼ੇਸ਼ ਮਹਿਮਾਨ ਨੇ ਉੱਘੇ ਪੱਤਰਕਾਰ ਜਸਪਾਲ ਛੇਤਰਾ ਜੀ, ਜਿਨ੍ਹਾਂ ਦਾ ਕਿ ਕੌਮਾਂਤਰੀ ਰਾਜਨੀਤੀ ਦਾ ਇੱਕ ਬੜਾ ਡੂੰਘਾ ਅਧਿਐਨ ਹੈ। ਉਹਨਾਂ ਦੀ ਇੱਕ ਆਪਣੀ ਸੋਚ ਹੈ ਇਹਦੇ ਬਾਰੇ ਕਿ ਕਿਉਂ ਇਹ ਸਾਰਾ ਕੁਝ ਇਕੱਲੇ Nepal 'ਚ ਨਹੀਂ, ਫਰਾਂਸ 'ਚ ਵੀ ਅਸੀਂ ਦੇਖਿਆ ਵਾਪਰਿਆ, ਤਾਂ ਹੋਰ ਥਾਵਾਂ ਤੇ ਵੀ ਵਾਪਰ ਰਿਹਾ। ਇਸ ਦੇ ਉੱਤੇ ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਔਰ ਉਹਨਾਂ ਤੋਂ ਜਾਣਨਾ ਚਾਹਾਂਗੇ ਕਿ ਇਹ ਸਾਰੀ ਸਥਿਤੀ ਜਿਹੜੀ ਹੈ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਦਾ ਰੁਖ ਅਖਤਿਆਰ ਕਰ ਸਕਦੀ ਹੈ। ਛੇਤਰਾ ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਬਹੁਤ ਬਹੁਤ ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਸਮੂਹ ਦਰਸ਼ਕਾਂ ਦਾ ਸਵਾਗਤ ਹੈ ਸ਼ੋਅ ਦੇ ਵਿੱਚ।
ਇਹ ਜਸਪਾਲ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ ਸਾਰੇ ਜਿਹੜੀ ਚੀਜ਼ ਜੋ ਕੋਈ Nepal 'ਚ ਵਾਪਰਿਆ, ਔਰ ਉਹ ਘਟਨਾਵਾਂ ਦਾ ਤਾਂ ਕਾਫੀ ਜ਼ਿਕਰ ਆ ਚੁੱਕਾ, ਪਰ ਹੁਣ ਜੋ ਕੋਈ ਸਥਿਤੀ ਬਣੀ ਹੈ ਉੱਥੇ ਤੇ ਜਿਸ ਢੰਗ ਨਾਲ ਉੱਥੇ ਇੰਟਰਮ ਪ੍ਰਾਈਮ ਮਿਨਿਸਟਰ ਜਿਹੜਾ ਜਸਟਿਸ ਸੁਸ਼ੀਲ ਕਾਰਕੀ ਨੂੰ ਬਣਾਇਆ ਗਿਆ, ਉਸ ਤੋਂ ਬਾਅਦ ਅੱਗੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਸਾਰੇ ਉੱਥੋਂ ਦਾ ਜਿਹੜਾ ਰਾਜਸੀ ਦ੍ਰਿਸ਼, ਆਰਥਿਕ ਦ੍ਰਿਸ਼, ਸਮਾਜਿਕ ਦ੍ਰਿਸ਼ ਉੱਭਰ ਰਿਹਾ?
ਦੇਖੋ, Nepal ਦੇ ਵਿੱਚ ਜੋ ਕੁਝ ਹੋਇਆ, ਥੋੜ੍ਹਾ ਜਿਹਾ ਜੇ ਇਹਦੇ ਨਾਲ ਪਿਛੋਕੜ ਨਾਲ ਜੋੜ ਕੇ ਦੇਖਾਂਗੇ ਤਾਂ ਇਹ ਥੋੜ੍ਹੀ ਸਮਝ ਆ ਜਾਊਗੀ ਕਿ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਜੋ ਕੁਝ ਉੱਥੇ ਇੱਕ ਰੋਡ ਮੈਪ ਬਣਨਾ, ਪੋਲੀਟੀਕਲ ਰੋਡ ਮੈਪ, ਉਹ ਕਿਹੋ ਜਿਹਾ ਹੋਊਗਾ, ਅਗਰ ਕੋਈ ਤਬਦੀਲੀ ਆਉਣੀ ਹੈ ਤਾਂ ਕਿਹੋ ਜਿਹੀ ਹੋਊਗੀ, ਕਿਸ ਤਰ੍ਹਾਂ ਦੇ ਜਿਹੜੇ ਸੈਕਸ਼ਨ ਹੈ ਸਮਾਜ ਦੇ ਜਿਨ੍ਹਾਂ ਨੇ ਉੱਥੇ ਬਗਾਵਤ ਕੀਤੀ ਹੈ ਨੌਜਵਾਨ ਵਰਗ ਨੇ, ਉਹਨਾਂ ਦੀ ਜਿਹੜੀ ਨੁਮਾਇੰਦਗੀ ਆਉਣ ਵਾਲੇ ਟਾਈਮ ਦੇ ਵਿੱਚ ਸੱਤਾ ਦੇ ਵਿੱਚ ਕਿਵੇਂ ਹੋ ਸਕਦੀ ਹੈ, ਕਿੰਨੀ ਕੁ ਹੋ ਸਕਦੀ ਹੈ। ਸੋ ਬਹੁਤ ਸਾਰੇ ਕੌਮਾਂਤਰੀ ਫੈਕਟਰ ਵੀ ਜਿਹੜੇ ਉਹਦੇ 'ਚ ਰੋਲ ਪਲੇ ਕਰ ਰਹੇ ਆ। ਪਰ ਇਸ ਤੋਂ ਪਹਿਲਾਂ ਕਿ ਅੱਗੇ ਆਪਾਂ ਇਸ ਰੋਡ ਮੈਪ ਤੇ ਇੱਕ ਨਿਗਾਹ ਮਾਰੀਏ, ਮੈਂ ਚਾਹੂੰਗਾ ਕਿ ਥੋੜ੍ਹਾ ਜਿਹਾ ਪਿਛੋਕੜ 'ਚ ਜਾਣ ਦਾ ਇੱਕ ਵਾਰੀ ਉਪਰਾਲਾ ਕਰਦੇ ਹਾਂ ਆਪਾਂ। Nepal ਦਾ ਪਿਛੋਕੜ ਜੇ ਦੇਖਣਾ ਹੋਵੇ, ਅੱਜ ਤੋਂ 15-20 ਸਾਲ ਪਹਿਲਾਂ ਜਦੋਂ ਉੱਥੇ ਉਹਨੂੰ ਰੈਵੋਲੂਸ਼ਨ ਹੀ ਕਿਹਾ ਗਿਆ ਸੀ, ਕਿਉਂਕਿ ਇਹ ਸਾਰਿਆਂ ਨੂੰ ਪਤਾ ਕਿ ਰਾਜਾਸ਼ਾਹੀ ਉੱਥੇ ਬੜਾ ਲੰਮਾ ਸਮਾਂ ਚੱਲਦੀ ਰਹੀ ਸੀ। ਤੇ 150 ਸਾਲ।
150 ਸਾਲ ਦੇ ਕਰੀਬ ਰਾਜਾਸ਼ਾਹੀ ਰਹੀ।
ਤੇ ਪਹਿਲਾ ਤੇ ਇੱਕੋ ਇੱਕ ਜਿਹੜਾ ਘੋਸ਼ਿਤ ਐਲਾਨੀਆ ਹਿੰਦੂ ਰਾਸ਼ਟਰ ਦੁਨੀਆ ਦੇ ਨਕਸ਼ੇ ਦੇ ਉੱਤੇ nepal ਹੀ ਸੀ। ਸੋ ਉਹ ਜਦੋਂ ਰਾਜਾਸ਼ਾਹੀ ਦੇ ਖਿਲਾਫ ਬਗਾਵਤ ਸ਼ੁਰੂ ਹੋਈ, ਜਿਹੜੇ ਹੁਣ ਦੇ ਅੱਜ ਜਿਹੜੇ ਸੱਤਾ 'ਚੋਂ ਹੁਣ ਬਾਹਰ ਹੋਏ ਆ, ਇਹ ਸਾਰੇ ਦੇ ਸਾਰੇ ਬਹੁਤੇ ਉਹਨਾਂ 'ਚੋਂ ਚਾਹੇ ਕਿਸੇ ਵੀ ਪੋਲੀਟੀਕਲ ਸ਼ੇਡ ਦੇ ਹੋਣ, ਚਾਹੇ ਉਹ ਲੈਫਟ ਵਾਲੇ ਹੋਣ, ਚਾਹੇ ਸੈਂਟਰਿਸਟ ਹੋਣ, ਜਿਹੜੀ ਕਾਂਗਰਸ ਆ ਉੱਥੋਂ ਦੀ nepal ਦੀ, ਉਹ ਜਾਂ ਲੈਫਟ ਟੂ ਸੈਂਟਰ ਜਾਂ ਸੈਂਟਰਿਸਟ ਪਾਰਟੀ ਹੈ, ਦੂਸਰੀਆਂ ਜਿਹੜੀਆਂ ਮਾਓਵਾਦੀ ਵੀ ਉਹਨਾਂ ਨੂੰ ਕਹਿ ਲੈਂਦੇ ਆ, ਜਿਹੜੀਆਂ ਉੱਥੋਂ ਦੀਆਂ ਲੈਫਟ ਪਾਰਟੀਆਂ, ਉਦੋਂ ਦੇ ਇਨਕਲਾਬੀ ਸੀ। ਈਵਨ ਜਿਹੜੀ ਕਾਂਗਰਸ ਹੈ, ਸੈਂਟਰਿਸਟ ਹੈ, ਉਹ ਵੀ ਉਦੋਂ ਰਾਜੇ ਦੇ ਖਿਲਾਫ ਬਗਾਵਤ ਦੇ ਜਿਹੜੀ ਵੱਡੀ ਲਹਿਰ ਉੱਠੀ ਹੋਈ ਸੀ ਉਹਦਾ ਇੱਕ ਹਿੱਸਾ ਸੀ। ਇੱਥੋਂ ਤੱਕ ਕਿ ਜਿਹੜੇ ਹੁਣ ਇੰਟਰਿਮ ਪ੍ਰਾਈਮ ਮਿਨਿਸਟਰ ਬਣੇ ਆ, ਕਾਰਕੀ, ਸ਼੍ਰੀਮਤੀ ਕੈਲਾਸ਼ ਕਾਰਕੀ ਜੀ, ਉਹਨਾਂ ਦੇ ਜਿਹੜੇ ਹਸਬੈਂਡ ਹੈ ਸੁਸ਼ੀਲਾ ਕਾਰਕੀ ਜੀ, ਉਹਨਾਂ ਦੇ ਜਿਹੜੇ ਹਸਬੈਂਡ ਹੈ ਉਹ ਵੀ, ਕਿਉਂਕਿ ਦੋਨੇ ਜਿਹੜੇ ਆ ਬਨਾਰਸ ਹਿੰਦੂ ਯੂਨੀਵਰਸਿਟੀ ਤੋਂ ਪੜ੍ਹੇ ਆ, ਤੇ ਜਿਹੜੇ ਇਹਨਾਂ ਦੇ ਹਸਬੈਂਡ ਆ ਸ਼ਾਇਦ ਟੀਚਰ ਸੀਗੇ ਉਸ ਯੂਨੀਵਰਸਿਟੀ ਦੇ ਵਿੱਚ ਜਦੋਂ ਇਹਨਾਂ ਦਾ ਵਿਆਹ ਤਾਂ ਬਾਅਦ 'ਚ ਹੁੰਦਾ।
ਸੁਸ਼ੀਲਾ।
ਸੋ ਉਹ ਵੀ ਇੱਕ ਉਹਨਾਂ ਨੇ ਜਹਾਜ਼ ਅਗਵਾ ਦੇ ਵਿੱਚ ਉਹਨਾਂ ਨੂੰ ਜੇਲ੍ਹ ਹੋਈ ਸੀ, ਕਿਉਂਕਿ ਉਹ ਜਿਹੜਾ ਜਹਾਜ਼ ਅਗਵਾ ਇਸ ਕਰਕੇ ਕੀਤਾ ਗਿਆ ਸੀ ਕਿ ਜਿਹੜਾ ਪੈਸਾ ਜਟਾਉਣਾ ਸੀ, ਜਿਹੜੇ ਉੱਥੇ ਬਗਾਵਤ ਚੱਲ ਰਹੀ ਸੀ, ਜਿਹੜੇ ਬਾਗੀ ਜਾਂ ਇਨਕਲਾਬੀ, ਉਹਨਾਂ ਨੂੰ ਪੈਸੇ ਦੀ ਲੋੜ ਸੀ। ਸੋ ਇੱਦਾਂ ਦੀ ਬੈਕਗਰਾਉਂਡ ਇਹਨਾਂ ਦੀ ਆਪਣੀ ਵੀ ਹੈ, ਜਿਹੜੇ ਹੁਣ ਇੰਟਰਿਮ ਬਣੇ ਆ ਪ੍ਰਾਈਮ ਮਿਨਿਸਟਰ ਉੱਥੋਂ ਦੇ। ਉਸ ਤੋਂ ਬਾਅਦ ਇਹਨਾਂ ਦਾ ਪਿਛੋਕੜ ਇਸ ਤਰ੍ਹਾਂ ਦਾ ਵੀ ਹੈ ਕਿ ਇਹਨਾਂ ਨੂੰ ਐਂਟੀ Corruption ਜਾਂ ਜਿਹੜੀ ਐਸਟੈਬਲਿਸ਼ਮੈਂਟ ਦੇ ਨਾਲ, ਕਿਉਂਕਿ ਉਹ ਤੋਂ ਬਾਅਦ ਹੁੰਦਾ ਕੀ ਹੈ, ਕੋਈ ਵੀ ਇਨਕਲਾਬ ਜਦੋਂ ਆ ਜਾਂਦਾ ਉਸ ਤੋਂ ਬਾਅਦ ਉਹਨੂੰ ਉਲਟ ਇਨਕਲਾਬ ਕਹਿ ਲਓ ਜਾਂ ਕੁਛ ਵੀ ਨਾਂ ਦੇ ਲਓ, ਜਦੋਂ ਸੱਤਾ ਦਾ ਹਿੱਸਾ ਬਣ ਜਾਂਦੇ ਆ ਬੰਦੇ ਤਾਂ ਉਹ ਕਰਪਟ ਹੋਣੇ ਸ਼ੁਰੂ ਹੋ ਜਾਂਦੇ ਆ। ਜਿਹੜੇ ਨਵੇਂ ਨਵੇਂ ਸੱਤਾ 'ਚ ਆਉਂਦੇ ਆ ਉਹ ਕਈ ਵਾਰੀ ਜ਼ਿਆਦਾ ਕਰਪਟ ਹੋ ਜਾਂਦੇ ਪਹਿਲਿਆਂ ਨਾਲੋਂ, ਕਿਉਂਕਿ ਉਹਨਾਂ ਨੂੰ ਸੱਤਾ ਦਾ ਪਤਾ ਨਹੀਂ ਹੁੰਦਾ। ਉਹ ਨਵੀਂ ਨਵੀਂ ਜਦੋਂ ਸੱਤਾ ਮਿਲਦੀ ਹੈ ਤਾਂ ਬਹੁਤ ਸਾਰੇ, ਇਹੀ ਸਾਰਿਆਂ ਨਾਲੋਂ ਵੱਡਾ ਕਾਰਨ ਜਿਹਨੂੰ ਕਾਊਂਟਰ ਰੈਵੋਲੂਸ਼ਨ ਇਸ ਵੇਲੇ ਦਾ ਨਾਂ ਵੀ ਦਿੱਤਾ ਜਾ ਰਿਹਾ। ਸੋ ਇੱਕ ਰੀਜ਼ਨ ਹੈ ਕਿ Corruption ਬਹੁਤ ਜ਼ਿਆਦਾ ਹੋ ਗਈ ਸੀ, ਭਾਈ ਭਤੀਜਾ ਨੈਪੋਟਿਜ਼ਮ ਦੇ ਉੱਤੇ ਜਿਹੜੀ ਸਰਕਾਰ ਖੜੀ ਹੋਈ ਸੀ। ਸੋ ਇਹ ਕੋਈ ਨਵੀਂ ਗੱਲ ਨਹੀਂ ਹੈ, ਵੈਸੇ ਸਾਰੀਆਂ ਸਰਕਾਰਾਂ ਦੇ ਵਿੱਚ ਨੈਪੋਟਿਜ਼ਮ ਵੀ ਚੱਲਦਾ, ਸਾਰਾ ਕੁਝ ਚੱਲਦਾ, ਪਰ ਕਿਉਂਕਿ ਪਿਛੋਕੜ ਰੀਸੈਂਟਲੀ ਇੱਕ ਇਨਕਲਾਬ ਹੋਇਆ ਹੋਵੇ, ਜਦੋਂ ਲੋਕਾਂ ਨੇ ਦੇਖਿਆ ਹੋਵੇ ਵੀ ਅਸੀਂ ਇੱਕ ਅਲਾਮਤ ਤੋਂ ਪਿੱਛਾ ਛਡਾਉਣ ਲਈ ਇੱਕ ਐਡਾ ਵੱਡੀ ਬਗਾਵਤ ਕੀਤੀ, ਇੰਨਾ ਸੰਘਰਸ਼ ਕੀਤਾ, ਤੇ ਉਸ ਤੋਂ ਬਾਅਦ ਵੀ ਜੋ ਹੋਇਆ ਉੱਥੇ, ਉਸ ਤੋਂ ਵੀ ਲੋਕਾਂ ਨੂੰ, ਬਹੁਤ ਸਾਰੇ ਲੋਕ ਇੱਦਾਂ ਦੇ ਮਹਿਸੂਸ ਕਰਨ ਲੱਗ ਗਏ ਕਿ ਪਹਿਲਾਂ ਨਾਲੋਂ ਵੀ ਹਾਲਾਤ ਜਿਹੜੇ ਮਾੜੇ ਹੁੰਦੇ ਜਾ ਰਹੇ ਸੀ। ਬਹੁਤ ਸਾਰੀ nepal ਨੇ ਤਰੱਕੀ ਵੀ ਕੀਤੀ, ਪਰ ਕ੍ਰਾਈਸਿਸ ਜਿਹੜਾ Corruption ਦਾ ਤੇ ਨੈਪੋਟਿਜ਼ਮ ਦਾ ਉਹ ਜ਼ਿਆਦਾ ਹੋਣ ਕਰਕੇ, ਦੂਜੀ ਗੱਲ ਹੈ SocialMedia ਦੇ ਆਉਣ ਨਾਲ ਹੁਣ ਜਿਹੜੀਆਂ ਗੱਲਾਂ ਲੁਕਦੀਆਂ ਨਹੀਂ ਹੈ।
ਤੁਸੀਂ ਜਿਹੜੇ ਆਗੂ ਹੈ, ਬਿਊਰੋਕਰੈਟ ਹੈ, ਜਿਹੜੇ ਕਰਪਟ ਉੱਥੋਂ ਦਾ ਸਿਸਟਮ ਦਾ ਪਾਰਟ ਬਣੇ ਹੋਏ ਆ, ਜਿਹੜੇ ਉਹਨਾਂ ਦੇ ਪਰਿਵਾਰ ਹੈ, ਉਹ ਜਦੋਂ ਐਸ਼ੋ ਇਸ਼ਰਤ ਦਾ ਵਿਖਾਵਾ ਕਰਦੇ ਆ, ਉਹਨਾਂ ਨੂੰ ਫਿਰ ਆਮ ਲੋਕ ਜਿਹੜੇ ਉਹਨਾਂ ਨੂੰ ਦੇਖ ਕੇ ਕੁਦਰਤੀ ਤੌਰ ਦੇ ਉੱਤੇ ਗੁੱਸਾ ਆਉਂਦਾ। ਦੂਜੀਆਂ ਗੱਲਾਂ ਕਿ ਜਿਸ ਤਰ੍ਹਾਂ ਦਾ ਕ੍ਰਾਈਸਿਸ ਹੁਣ ਬਣਿਆ ਹੋਇਆ ਹੈ ਰੁਜ਼ਗਾਰ ਦਾ ਲੈ ਕੇ, 20-25% ਬੇਰੁਜ਼ਗਾਰੀ ਦੀ ਦਰ ਉੱਥੇ ਹੈਗੀ ਹੈ। ਬੇਰੁਜ਼ਗਾਰੀ ਵੈਸੇ ਓਵਰਆਲ ਦੁਨੀਆ ਦੇ ਵਿੱਚ ਹੀ ਫੈਲ ਰਹੀ ਹੈ, ਹੁਣ ਤਾਂ ਹੋਰ ਜ਼ਿਆਦਾ ਫੈਲਣ ਦੀ ਸੰਭਾਵਨਾ AI ਵਗੈਰਾ ਜੋ ਆ ਰਿਹਾ, ਟੈਕਨੋਲੋਜੀ ਦੇ ਸ਼ਿਫਟ ਹੋ ਰਹੀ ਹੈ। ਪਰ ਉੱਥੇ ਦੂਜੀ ਵੱਡੀ ਕਾਰਨ ਸੀ ਕਿ nepal ਦੇ ਬਹੁਤੇ ਬੰਦੇ ਆ ਜਿਹੜੇ ਯੰਗ ਜਨਰੇਸ਼ਨ ਹੈ, ਹੁਣ ਤੋਂ ਨਹੀਂ, ਕਈ ਮਤਲਬ ਸੈਂਕੜੇ 100-200 ਸਾਲ ਤੋਂ ਜਦੋਂ ਦਾ ਮਾਡਰਨ ਵਰਲਡ ਅਸੀਂ ਦੇਖਦੇ ਹਾਂ, army ਦੇ ਵਿੱਚ ਬਹੁਤ ਜ਼ਿਆਦਾ ਵੱਡੇ ਪੱਧਰ ਦੇ ਉੱਤੇ ਜਾਂਦੇ ਰਹੇ ਆ। ਉਹ ਬ੍ਰਿਟਿਸ਼ army ਦਾ ਵਰਲਡ ਦੀਆਂ ਵੱਖ-ਵੱਖ ਥਾਵਾਂ ਦੇ ਉੱਤੇ, ਰਸ਼ੀਅਨ army ਦੇ ਵਿੱਚ ਵੀ ਹੁਣ ਅੱਜ ਵੀ ਨੇਪਾਲੀ ਕਾਫੀ ਜ਼ਿਆਦਾ ਜਿਹੜੇ ਯੰਗ ਜਨਰੇਸ਼ਨ ਹੈ, ਰਸ਼ੀਅਨ army ਦੇ ਵਿੱਚ ਵੀ ਇਸ ਵੇਲੇ ਯੂਕਰੇਨ ਦੇ ਵਿੱਚ ਫਾਈਟ ਕਰ ਰਹੀ ਹੈ। ਇੱਦਾਂ ਇੰਡੀਆ ਹਾਲਾਂਕਿ ਵੱਖਰਾ ਦੇਸ਼ ਹੈ nepal ਨਾਲੋਂ, ਪਰ ਇੰਡੀਆ ਦੀ army ਦੀ ਰੈਜੀਮੈਂਟ, ਗੋਰਖਾ ਰੈਜੀਮੈਂਟ ਹੈ ਜਿਹੜੀ, ਉਹਦੇ ਵਿੱਚ ਨੇਪਾਲੀ ਬਹੁਤ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਹੁੰਦੇ ਰਹੇ ਆ। ਪਰ ਅਗਨੀਵੀਰ ਸਕੀਮ ਜਦੋਂ ਦੀ ਆਈ ਹੈ ਮੋਦੀ ਗਵਰਨਮੈਂਟ ਨੇ, ਤੇ ਬਹੁਤ ਸਾਰੇ ਨੇਪਾਲੀ ਆ ਜਿਹੜੇ, ਉਹਨਾਂ ਲਈ ਉਹ ਇੰਪਲਾਇਮੈਂਟ ਦਾ ਐਵਨਿਊ ਵੀ ਖਤਮ ਹੋ ਗਿਆ, ਕਿਉਂਕਿ ਉਹ ਅਗਨੀਵੀਰ 5 ਸਾਲ ਦੀ ਸਰਵਿਸ ਹੈ, ਸੋ ਬਹੁਤ ਜ਼ਿਆਦਾ ਅਟਰੈਕਟਿਵ ਨਹੀਂ ਰਹੀ। ਸੋ ਇੱਕ ਬੇਰੁਜ਼ਗਾਰੀ ਦਾ ਵੱਡਾ ਕਾਰਨ ਇਹ ਜੁੜ ਗਿਆ। ਫਿਰ SocialMedia ਦੀ ਤੁਸੀਂ ਗੱਲ ਕੀਤੀ ਹੈ ਕਿ ਥੋੜ੍ਹਾ ਬਹੁਤ ਪੈਸਾ ਉੱਧਰੋਂ ਅਰਨ ਹੋ ਰਿਹਾ ਸੀ ਲੋਕਾਂ ਨੂੰ, ਉਹ ਵੀ ਜਦੋਂ ਰੁਕਣਾ ਨਜ਼ਰ ਆ ਰਿਹਾ। ਦੂਜੀ ਗੱਲ ਹੈ, ਜਿਸ ਤਰ੍ਹਾਂ ਦੇ ਹਾਲਾਤ ਕੌਮਾਂਤਰੀ ਪੱਧਰ ਦੇ ਉੱਤੇ ਬਣੇ ਹੋਏ ਆ, ਬਹੁਤ ਵੱਡਾ ਡਾਇਸਪੋਰਾ ਦਾ ਸ਼ਾਇਦ 10-15% nepal ਦੀ ਟੋਟਲ ਆਬਾਦੀ 3.5 ਕਰੋੜ ਦਾ ਜਿਹੜਾ 10% ਹਿੱਸਾ ਉਹ ਬਾਹਰ ਵਿਦੇਸ਼ਾਂ ਦੇ ਵਿੱਚ ਪੈਸਾ ਕਮਾਉਣ ਲਈ ਜਾਂਦਾ ਸੀ। ਪਰ ਉਹ ਕਿਉਂਕਿ ਹੁਣ ਦੁਨੀਆ ਭਰ ਦੇ ਵਿੱਚ ਜਿਸ ਤਰ੍ਹਾਂ ਦੇ ਇਮੀਗ੍ਰੇਸ਼ਨ ਦੇ ਉੱਤੇ ਪਾਬੰਦੀਆਂ ਲੱਗੀਆਂ ਹੋਈਆਂ ਜਾਂ ਲੱਗ ਰਹੀਆਂ ਜਾਂ ਲੱਗ ਗਈਆਂ ਪਿਛਲੇ ਕੁਝ ਸਾਲਾਂ ਤੋਂ, ਉਹ ਵੀ ਇੱਕ ਵੱਡਾ ਕਾਰਨ ਜਿਹੜਾ ਸੀ ਬੇਰੁਜ਼ਗਾਰੀ ਵਧਣ ਦਾ। ਸੋ ਸਾਰੇ ਫੈਕਟਰ ਮਿਲ ਕੇ, ਨੈਪੋਟਿਜ਼ਮ, ਬੇਰੁਜ਼ਗਾਰੀ, ਆਰਥਿਕ ਤਰੱਕੀ ਨਾ ਹੋਣਾ, ਹਾਲਾਂਕਿ
ਭ੍ਰਿਸ਼ਟਾਚਾਰ,
ਇਸ ਤੋਂ ਇਲਾਵਾ ਇਹ ਫੈਕਟਰ ਸੀਗੇ ਇੰਟਰਨਲ ਫੈਕਟਰ ਜਿਹੜੇ nepal ਦੇ ਵਿੱਚ, ਜਿਹੜੇ ਗਰਾਊਂਡ ਦੇ ਵਿੱਚ ਧਰਾਤਲ ਤੇ ਜੋ ਚੱਲ ਰਹੀ ਤਬਦੀਲੀ ਸੀ, ਉਹ ਹੌਲੀ ਹੌਲੀ ਲੋਕਾਂ ਦੇ ਉੱਤੇ ਅਸਰ ਅੰਦਾਜ਼ ਹੋ ਰਹੀ ਸੀ। ਇਹ ਤਾਂ ਘਰੇਲੂ ਫੈਕਟਰ ਜਿਹੜੇ ਮੇਜਰ ਫੈਕਟਰ ਜੋ ਮੈਂ ਸਮਝਦਾ ਸੀਗੇ। ਇਸ ਤੋਂ ਇਲਾਵਾ ਕੁਝ ਕੌਮਾਂਤਰੀ ਫੈਕਟਰ ਹੈ, ਉਹਨਾਂ ਦੀ ਗੱਲ ਵੀ ਆਪਾਂ ਕੀਤੀ ਜਾ ਸਕਦੀ ਹੈ।
ਜੀ, ਪਰ ਹੁਣ ਜਿਸ ਤਰ੍ਹਾਂ ਅਸੀਂ ਦੇਖਿਆ ਹੈ ਕਿ ਬੰਗਲਾਦੇਸ਼ 'ਚ ਵੀ ਇਸ ਤਰ੍ਹਾਂ ਦਾ ਜਿਹੜਾ ਵਾਪਰਿਆ ਸੀਗਾ ਘਟਨਾਕ੍ਰਮ, ਲੰਕਾ 'ਚ ਵੀ ਵਾਪਰਿਆ। ਉੱਥੇ ਜਿਹੜੀ ਲੰਕਾ 'ਚ ਸਰਕਾਰ ਬਣੀ, ਪਰ ਬੰਗਲਾਦੇਸ਼ 'ਚ ਅਜੇ ਜਿਸ ਤਰ੍ਹਾਂ ਇੱਥੇ ਕਿਹਾ ਗਿਆ ਕਿ 6 ਮਹੀਨੇ 'ਚ ਚੋਣਾਂ ਕਰਾ ਕੇ ਸਰਕਾਰ ਬਣਾਓ, ਇਹ 6 ਮਹੀਨੇ ਤੋਂ ਬਾਅਦ ਕੀ ਪ੍ਰਸਥਿਤੀਆਂ ਬਣਦੀਆਂ ਉਹਦੇ ਬਾਰੇ ਅੱਜ ਤਾਂ ਨਹੀਂ ਕੁਝ ਪ੍ਰੈਡਿਕਟ ਕੀਤਾ ਜਾ ਸਕਦਾ। ਪਰ ਇਹ ਜ਼ਰੂਰ ਹੈ ਕਿ ਬੰਗਲਾਦੇਸ਼ ਵਾਂਗੂ ਉੱਥੇ ਸਮਾਂ ਇਹ ਲੰਬਾ ਵੀ ਹੋ ਸਕਦਾ, ਜਾਂ ਕੀ ਮਤਲਬ ਉੱਥੇ ਜਿਹੜੀ ਹੈ ਡੈਮੋਕ੍ਰੈਟਿਕ ਢੰਗ ਨਾਲ ਚੋਣਾਂ ਨੂੰ ਦੂਸਰੀਆਂ ਪਾਰਟੀਆਂ ਉਸ ਤਰ੍ਹਾਂ ਸਵੀਕਾਰ ਕਰਨਗੀਆਂ, ਜਾਂ ਉਹਦੇ 'ਚ ਕੋਈ ਹੋਰ ਵੀ ਅੜਚਨਾਂ ਆ ਸਕਦੀਆਂ।
ਜਾਂ ਇਹਦੇ ਉੱਤੇ ਆਪਾਂ ਗੱਲ ਕਰਦੇ ਹਾਂ, ਉਸ ਤੋਂ ਪਹਿਲਾਂ ਜਿਹੜੇ ਕੌਮਾਂਤਰੀ ਜਿਹੜੇ ਫੈਕਟਰ ਹੈ ਨਾ, ਉਹਨਾਂ ਦੀ ਗੱਲ ਥੋੜ੍ਹੀ ਜਿਹੀ ਕਰ ਲਈਏ, ਕਿਉਂਕਿ ਉਹ ਵੀ ਹੁਣ ਰੋਲ ਪਲੇ ਕਰ ਰਹੇ ਆ। ਜਦੋਂ ਹੁਣ ਸੱਤਾ ਬਦਲ ਰਹੀ ਹੈ, ਪਹਿਲੀ ਗੱਲ ਤਾਂ ਸੱਤਾ ਤਬਦੀਲੀ ਦੇ ਵਿੱਚ ਵੀ ਹੋਰ ਬਹੁਤ ਸਾਰੇ ਕੌਮਾਂਤਰੀ ਫੈਕਟਰ ਵੀ ਇਹਦੇ ਵਿੱਚ ਕੰਮ ਕਰ ਰਹੇ ਸੀ। ਜਿਸ ਤਰ੍ਹਾਂ ਜੇ ਦੇਖਣਾ ਹੋਵੇ ਜਿਹੜੀ ਭੂਗੋਲਿਕ ਸਥਿਤੀ ਹੈ nepal ਦੀ, ਇੱਕ ਪਾਸੇ nepal ਦੀ ਜਿਹੜਾ ਸਾਰਿਆਂ ਨਾਲੋਂ ਵੱਡੀ ਸਰਹੱਦ ਜਿਹੜੀ ਲੱਗਦੀ ਚਾਈਨਾ ਦੇ ਨਾਲ, ਦੂਸਰੇ ਪਾਸੇ ਇੰਡੀਆ ਨਾਲ ਲੱਗਦੀ ਹੈ। ਸੋ ਦੋ ਪਾਸਿਓਂ ਜਿਹੜਾ ਹੈ ਸਰਹੱਦ ਲੱਗਦੀ ਹੈ ਭੂਗੋਲਿਕ ਤੌਰ।
ਇੱਥੇ ਮੈਂ ਥੋੜ੍ਹਾ ਜਿਹਾ ਐਡ ਕਰਦਾ, nepal SCO ਜਿਹੜੀ ਉੱਥੇ ਹੁਣ ਸਮਿਟ ਹੋਈ ਆ, ਉਹਦਾ ਵੀ ਹਿੱਸਾ ਸੀਗਾ, ਕਿਉਂਕਿ nepal ਦੀ ਨੇੜਤਾ ਚੀਨ ਦੇ ਨਾਲ ਹੈ ਔਰ ਆਰਥਿਕ ਤੌਰ ਤੇ ਬਹੁਤ ਜ਼ਿਆਦਾ ਇਨਵੈਸਟਮੈਂਟ ਵੀ ਚੀਨ ਦੀ ਉੱਥੇ। ਜੀ।
ਹਾਂ ਬਿਲਕੁਲ, ਮੈਂ ਉਸੇ ਗੱਲ ਤੇ ਆ ਰਿਹਾ ਸੀ, ਕਿਉਂਕਿ BRI ਦਾ ਹਿੱਸਾ ਬਣਿਆ ਹੋਇਆ, ਪੂਰੀ ਤਰ੍ਹਾਂ ਨਾਲ ਚਾਈਨਾ ਨਾਲ ਮਿਲ ਕੇ ਚੱਲ ਰਿਹਾ ਪਿਛਲੇ 15 ਸਾਲ ਤੋਂ ਜਿਹੜਾ nepal ਹੈ। ਪਰ ਜਦੋਂ ਆਪਾਂ ਪਹਿਲਾਂ ਜਿਹੜੀ ਰੈਵੋਲੂਸ਼ਨ ਦੀ ਜਾਂ ਤਬਦੀਲੀ ਦੀ ਗੱਲ ਕੀਤੀ ਹੈ ਰਾਜਾਸ਼ਾਹੀ ਦੇ ਖਿਲਾਫ, ਉਹਦਾ ਇੱਕ ਪਿਛੋਕੜੀ ਫੈਕਟਰ ਕੌਮਾਂਤਰੀ ਇਹ ਪਿਆ ਹੋਇਆ ਕਿ ਬਹੁਤ ਸਾਰੇ ਜਿਹੜੇ ਇੰਡੀਆ ਨਾਲ ਰਿਲੇਸ਼ਨ ਸੀ ਜਿਹੜੇ nepal ਦੇ, ਪਹਿਲਾਂ nepal ਇੱਕ ਤਰ੍ਹਾਂ ਨਾਲ ਜਿਸ ਤਰ੍ਹਾਂ ਭੂਟਾਨ ਹੈ ਉਸ ਤਰ੍ਹਾਂ ਹੀ ਇੰਡੀਆ ਦੇ ਉੱਤੇ ਡਿਪੈਂਡੈਂਟ ਕੰਟਰੀ ਸੀ ਕਿਸੇ ਟਾਈਮ ਦੇ ਉੱਤੇ, ਬਹੁਤ ਹੀ ਤਰ੍ਹਾਂ ਨਾਲ ਹਰ ਤਰ੍ਹਾਂ ਨਾਲ ਆਰਥਿਕ ਤੋਂ ਲੈ ਕੇ ਮਿਲਟਰੀ ਦੇ ਤੌਰ ਦੇ ਉੱਤੇ, ਜਿਸ ਤਰ੍ਹਾਂ ਮਿਲਟਰੀ ਦੇ ਵਿੱਚ ਲੋਕਾਂ ਦੇ ਜਾਣ ਦੀ ਗੱਲ ਅਸੀਂ ਪਹਿਲਾਂ ਕਰ ਚੁੱਕੇ ਹਾਂ। ਸੋ ਇੰਡੀਆ ਤੇ ਨਿਰਭਰ ਕੰਟਰੀ ਦੇ ਤੌਰ ਦੇ ਉੱਤੇ ਹੀ nepal ਨੂੰ ਦੇਖਿਆ ਜਾਂਦਾ ਸੀ। ਪਰ ਜਦੋਂ ਉਹ ਰੈਵੋਲੂਸ਼ਨ ਜਾਂ ਤਬਦੀਲੀ ਜਿਹੜੀ ਆਈ, ਜਦੋਂ ਰਾਜੇ ਨੂੰ ਸੱਤਾ ਚੋਂ ਪਾਸੇ ਕੀਤਾ ਗਿਆ ਤੇ ਉਹਨਾਂ ਨੇ ਡਿਕਲੇਅਰ ਜਿਹੜਾ ਐਲਾਨੀਆ ਹਿੰਦੂ ਰਾਸ਼ਟਰ ਸੀ, ਉਹਨਾਂ ਨੇ ਨਵਾਂ ਸੰਵਿਧਾਨ ਬਣਾ ਕੇ ਉਹਦੇ ਚੋਂ ਉਹ ਹਟਾ ਲਿਆ ਸੀ। ਸੋ ਉਹਦੇ 'ਚ ਇੱਕ ਜਿਹੜਾ ਕੌਮਾਂਤਰੀ ਫੈਕਟਰ ਹੈ ਜਿਹੜਾ ਇੰਡੀਆ ਦੀ ਵਿੱਚ 2014 ਤੋਂ ਬਾਅਦ ਜਿਹੜੀ ਸਰਕਾਰ ਬਣੀ ਹੋਈ ਹੈ RSS BJP, ਉਦੋਂ ਉਹਨਾਂ ਨੇ ਬਹੁਤ ਵੱਡਾ ਇਤਰਾਜ਼ ਇਸ ਗੱਲ ਨੂੰ ਲੈ ਕੇ ਜਤਾਇਆ ਸੀ ਕਿ ਤੁਸੀਂ ਇਹ ਕਿਉਂ ਕਰ ਰਹੇ ਆ ਹਿੰਦੂ ਰਾਸ਼ਟਰ ਵਾਲਾ ਜਿਹੜਾ। ਪਹਿਲੀ ਗੱਲ ਤਾਂ ਉਦੋਂ ਸ਼ਾਇਦ ਸਾਡੇ ਦਰਸ਼ਕਾਂ ਨੂੰ ਯਾਦ ਹੋਣਾ ਕਿ ਇੰਨਾ ਕ੍ਰਾਈਸਿਸ ਵੱਧ ਗਿਆ ਸੀ ਕਿ ਇੰਡੀਆ ਨੇ ਬਲੋਕੇਡ ਕਰ ਦਿੱਤਾ ਸੀ, ਕਿਉਂਕਿ ਉੱਥੇ ਦੋ ਤਰ੍ਹਾਂ ਦੀ ਆਬਾਦੀ ਹੈ, ਇੱਕ ਨੂੰ ਕਹਿੰਦੇ ਮਧੇਸ਼ੀ, ਇੱਕ ਜਿਹੜੇ ਨੇਪਾਲੀ, ਜਿਹੜੇ ਮਧੇਸ਼ੀ ਜ਼ਿਆਦਾਤਰ ਇੰਡੀਆ ਤੋਂ ਗਏ ਹੋਏ ਲੋਕ ਆ ਜਿਹੜੇ ਬਸੇ ਹੋਏ ਆ, ਤਰਾਈ ਦੇ ਵਿੱਚ ਵਸੇ ਹੋਏ ਲੋਕ ਆ ਜ਼ਿਆਦਾ। ਸੋ ਉਹ ਜਿਹੜੇ ਆ ਉਹਨਾਂ ਦਾ ਇੱਕ ਤਰ੍ਹਾਂ ਦਾ ਟਕਰਾਅ ਜਿਹੜਾ ਜ਼ਿਆਦਾਤਰ ਜਿਹੜੇ ਇੰਡੀਆ ਵਾਲੇ ਲੋਕ ਸੀਗੇ ਉਹ ਰਾਜਾਸ਼ਾਹੀ ਦੇ ਹੱਕ 'ਚ ਸੀ। ਇੰਡੀਆ ਦੀ ਸਰਕਾਰ ਜਿਹੜੀ RSS Modi, ਉਹ ਵੀ ਰਾਜਾਸ਼ਾਹੀ ਦੇ ਹੱਕ ਦੇ ਵਿੱਚ ਸੀ। ਸੋ ਇੱਕ ਤਾਂ ਇਹ ਬੈਕਗ੍ਰਾਉਂਡ ਇਹ ਪਈ ਹੋਈ ਹੈ ਕਿ ਉਦੋਂ ਤੋਂ ਲੈ ਕੇ ਹੁਣ ਤੱਕ ਇੰਡੀਆ ਤੇ nepal ਦੇ ਰਿਲੇਸ਼ਨ ਹੈ ਉਹ ਕਾਫੀ ਜ਼ਿਆਦਾ ਮਤਲਬ ਖਟਾਸ ਵਾਲੇ ਕਹਿ ਸਕਦੇ ਹਾਂ, ਜਾਂ ਉਹ ਉੱਦਾਂ ਦੇ ਵਧੀਆ ਰਿਲੇਸ਼ਨ ਨਹੀਂ ਰਹੇ ਪਿਛਲੇ ਜਦੋਂ ਦੀ RSS BJP ਦੀ ਸਰਕਾਰ ਇੰਡੀਆ ਦੇ ਵਿੱਚ ਆਈ, ਬਿਲਕੁਲ।
ਡੈਮੋਕ੍ਰੈਟਿਕ ਸਰਕਾਰ ਉੱਥੇ ਆਈ ਜਦੋਂ ਦੀ।
ਸੋ ਇੱਕ ਉਹ ਹੁਣ ਵੀ ਜਦੋਂ ਤੁਸੀਂ ਦੇਖਿਆ ਹੋਣਾ ਕਿ ਪਹਿਲੀ ਗੱਲ ਤਾਂ ਕਾਫੀ ਜ਼ਿਆਦਾ ਇੱਦਾਂ ਦਾ ਐਨਾਲਿਸਿਸ ਹੈ, ਬਹੁਤ ਸਾਰਾ ਕੰਸਪੀਰੇਸੀ ਥਿਊਰੀਜ਼ ਹੁੰਦੀਆਂ, ਇੱਦਾਂ ਦੇ ਸਬੂਤ ਨਹੀਂ ਹੁੰਦੇ, ਸੋ ਉਹਨਾਂ 'ਚ ਆਪਾਂ ਨਾ ਵੀ ਜਾਈਏ, ਪਰ ਇਹ ਗੱਲ ਤਾਂ ਪੱਕੀ ਹੈ ਕਿ ਜਦੋਂ ਵੀ ਕਿਸੇ ਦੇਸ਼ ਦੇ ਵਿੱਚ ਜਦੋਂ ਤਬਦੀਲੀ ਹੋ ਰਹੀ ਹੁੰਦੀ ਹੈ ਤਾਂ ਬਾਹਰੀ ਫੈਕਟਰ ਵੀ ਕੰਮ ਕਰ ਰਹੇ ਹੁੰਦੇ, ਉਹ ਇੰਟਰਨਲ ਜਿਹੜੇ ਲੋਕ ਬਗਾਵਤ ਕਰ ਰਹੇ ਹੁੰਦੇ ਆ ਉਹਨਾਂ ਨਾਲ ਮਿਲ ਕੇ ਬਹੁਤ ਸਾਰੇ ਜਿਹੜੇ ਇੱਦਾਂ ਦੀਆਂ ਤਾਕਤਾਂ ਕੰਮ ਕਰ ਰਹੀਆਂ ਹੁੰਦੀਆਂ। ਸੋ ਇੱਕ ਪਿਛੋਕੜ ਇਹ ਵੀ ਹੈ, ਕਿਉਂਕਿ ਇਮੀਡੀਏਟਲੀ ਜਿੱਦਣ ਸੱਤਾ ਤੋਂ ਓਲੀ ਸਾਹਿਬ ਨੇ ਅਸਤੀਫਾ ਦਿੱਤਾ ਤੇ ਨਵੀਂ ਜਿਹੜੀ ਸਰਕਾਰ ਬਣਾਉਣ ਦੀ ਗੱਲ ਚੱਲੀ ਸੀ, ਤਾਂ army ਨੇ ਇਸ ਗੱਲ ਨੂੰ ਕਿਹਾ ਸੀ ਕਿ ਅਸੀਂ ਰਾਜਾਸ਼ਾਹੀ ਨੂੰ ਵਾਪਸ ਲਿਆਉਣ ਲਈ ਇੱਕ ਜਿਹੜਾ ਏਜੰਡਾ ਉਹ ਪੁਸ਼ ਕਰਨ ਦੀ ਕੋਸ਼ਿਸ਼ ਕੀਤੀ ਸੀ। ਹਾਲਾਂਕਿ ਜਿਹੜੇ ਇਹਨਾਂ ਦੇ ਨੁਮਾਇੰਦੇ ਆ, ਜਿਹੜੀਆਂ ਹੁਣ ਸੰਘਰਸ਼ ਕਰ ਰਹੀਆਂ ਧਿਰਾਂ ਨੇ, ਉਹਨਾਂ ਨੇ ਉਸ ਨੂੰ ਰਿਜੈਕਟ ਕਰ ਦਿੱਤਾ ਸੀ ਵੀ ਉਹ ਰਾਜਾਸ਼ਾਹੀ ਵਾਲੇ ਪਾਸੇ। ਪਰ ਉੱਦਾਂ ਦੀ ਇੱਕ ਬੈਕਗਰਾਉਂਡ ਵੀ ਪਈ ਹੋਈ ਹੈ, ਇੱਕ ਕਾਫੀ ਵੱਡਾ ਜਿਹੜਾ ਇੰਡੀਆ ਦੇ ਵਿੱਚੋਂ ਵੀ ਉਸ ਨੂੰ ਸਪੋਰਟ ਹੈ, ਜਿਹੜੇ ਚਾਹੁੰਦੇ ਆ ਕਿ nepal ਨੂੰ ਜਿਸ ਤਰ੍ਹਾਂ ਦਾ ਅੱਜ ਤੋਂ 15-20 ਸਾਲ ਪਹਿਲਾਂ ਸੀ ਰਾਜਾਸ਼ਾਹੀ ਵਾਲਾ ਤੰਤਰ ਹੈ, ਹਿੰਦੂ ਰਾਸ਼ਟਰ ਦੁਬਾਰਾ ਤੋਂ ਡਿਕਲੇਅਰ ਕੀਤਾ ਜਾਵੇ। ਸੋ ਇੱਕ ਤਾਂ ਉਹ ਫੈਕਟਰ ਪਿਆ ਹੋਇਆ। ਦੂਜੇ ਪਾਸੇ ਚਾਈਨਾ ਜੋ ਚੱਲ ਰਿਹਾ ਸੀ ਉੱਥੇ, ਚਾਈਨਾ ਕਿਉਂਕਿ ਚਾਈਨਾ ਦੇ ਨਾਲ ਮਿਲ ਕੇ ਕਾਫੀ ਉਹ ਜਿਹੜੀ ਸਰਕਾਰਾਂ ਉਦੋਂ ਦੀਆਂ ਵੱਖ-ਵੱਖ ਕੋਲੀਸ਼ਨ ਸਰਕਾਰਾਂ ਬਣੀਆਂ, ਉਹਦੇ 'ਚ ਅਮਰੀਕਨ ਇਨਫਲੂਐਂਸ ਵੀ ਹੈ, ਇੰਡੀਆ ਦਾ ਇਨਫਲੂਐਂਸ ਵੀ ਹੈ, ਸੋ ਚਾਈਨਾ ਦਾ ਇਨਫਲੂਐਂਸ ਵੀ ਹੈ। ਤਿੰਨ ਜਿਹੜੇ ਮੇਜਰ ਕੌਮਾਂਤਰੀ ਫੈਕਟਰ ਹੈ ਉਹਦੇ ਪਿੱਛੇ ਹੁਣ ਵੀ ਜੋ ਉੱਥੇ ਹੋਣਾ ਆਉਣ ਵਾਲੇ ਟਾਈਮ ਦੇ ਵਿੱਚ, ਇਹਨੂੰ ਅਸੀਂ ਇਸ ਚੌਖਟੇ ਵਿੱਚ ਰੱਖ ਕੇ ਹੀ ਦੇਖ ਸਕਦੇ ਹਾਂ ਕਿ ਜਿਹੜੇ ਕੌਮਾਂਤਰੀ ਫੈਕਟਰ ਹੈ ਤਿੰਨ ਧਿਰਾਂ ਜਿਹੜੀਆਂ, ਕਿਉਂਕਿ ਇਹਦੇ ਉੱਤੇ ਕਾਫੀ ਗੱਲ ਹੋਈ ਹੈ ਕਿ ਜਿਸ ਤਰ੍ਹਾਂ ਦਾ ਇਹ ਹੁਣ ਹੋਇਆ ਜੋ ਕੁਛ, ਉਹ ਬਿਲਕੁਲ ਉਸੇ ਤਰ੍ਹਾਂ ਦਾ ਹੋਇਆ ਸੀ ਬੰਗਲਾਦੇਸ਼ ਦੇ ਵਿੱਚ। ਨੌਜਵਾਨ ਉੱਥੇ ਜਿਹੜੇ ਆਰਗੇਨਾਈਜ਼ ਹੋਏ ਸੀ, ਨੌਜਵਾਨ ਇੱਥੇ ਹੋਏ ਆ, ਉੱਦਾਂ ਦਾ ਹੀ ਤੌਰ ਤਰੀਕਾ ਜਿਹੜਾ ਅਪਣਾਇਆ ਗਿਆ। ਉੱਥੇ ਵੀ SocialMedia ਨੇ ਕਾਫੀ ਰੋਲ ਪਲੇ ਕੀਤਾ ਸੀ। ਜਿਹੜਾ SocialMedia ਦੇ ਉੱਤੇ ਇਸ ਮੂਵਮੈਂਟ ਨੂੰ ਆਰਗੇਨਾਈਜ਼ ਕਰਨ ਵਾਲਾ ਸਰਵਰ ਹੈ ਜਿੱਥੋਂ ਰਜਿਸਟ੍ਰੇਸ਼ਨ ਵਗੈਰਾ ਜਾਂ ਕੋਆਰਡੀਨੇਸ਼ਨ ਹੁੰਦਾ, ਉਹ ਵੀ ਅਮਰੀਕਾ ਦਾ ਕੋਈ ਸਰਵਰ ਹੈ ਜਿੱਥੋਂ ਇਹ ਕੋਆਰਡੀਨੇਸ਼ਨ ਹੁੰਦੀ ਹੈ। ਸੋ ਇਹ ਸਾਰੇ ਫੈਕਟਰ ਜਿਹੜੇ ਆ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਸਰਕਾਰ ਕਿਸ ਤਰ੍ਹਾਂ ਦੀ ਬਣਦੀ ਹੈ ਉਹਦੇ ਵਿੱਚ ਰੋਲ ਪਲੇ ਕਰਨਗੇ। ਹੁਣ ਜਿਹੜੀਆਂ ਇਲੈਕਸ਼ਨ ਕਿੰਨੀਆਂ ਕੁ ਫੇਅਰ ਹੁੰਦੀਆਂ ਇਹਦੇ ਉੱਤੇ ਮੁਨਹੱਸਰ ਕਰੇਗਾ, ਪਰ ਲੋਕਾਂ ਦੀ ਭਾਵਨਾ ਤਬਦੀਲੀ ਦੀ ਜ਼ਰੂਰ ਹੈ। ਲੋਕ ਚਾਹੁੰਦੇ ਆ ਵੀ ਜੋ ਵੀ ਅਸੀਂ ਪਹਿਲਾਂ ਹੋਇਆ, ਲੋਕ ਪਿੱਛੇ ਤਾਂ ਜਾਣਾ ਨਹੀਂ ਚਾਹੁੰਦੇ। ਜੋ ਹੁਣ ਤੱਕ ਦੀ ਉੱਥੋਂ ਦੀ ਸਾਹਮਣੇ ਆ ਰਹੇ ਲੋਕਾਂ ਦੀ ਜਿਹੜਾ ਹੁਣ ਸੰਘਰਸ਼ ਕਰ ਰਹੀਆਂ ਧਿਰਾਂ ਵੀ ਹੈ, ਉਹ ਪਿੱਛੇ ਤਾਂ ਜਾਣਾ ਨਹੀਂ ਚਾਹੁੰਦੀਆਂ। ਇਸੇ ਕਰਕੇ ਉਹਨਾਂ ਨੇ army ਦੀ ਪ੍ਰਪੋਜ਼ਲ ਹੈ ਉਹਨੂੰ ਉਸੇ ਦਿਨ ਰਿਜੈਕਟ ਕਰ ਦਿੱਤਾ ਸੀ ਕਿ ਉਸ ਪਾਸੇ ਤਾਂ ਨਹੀਂ ਜਾਣਾ। ਪਰ ਉਸ ਤੋਂ ਬਾਅਦ army ਵੀ ਥੋੜ੍ਹੀ ਪਿੱਛੇ ਹਟ ਗਈ ਹੈ। ਪਰ ਹੁਣ ਜਿਸ ਤਰ੍ਹਾਂ ਦੀ ਮੈਂ ਤੁਹਾਨੂੰ ਬੈਕਗਰਾਉਂਡ ਕੀਤੀ, ਜਿਹੜੇ ਇੰਟਰਮ ਉੱਥੋਂ ਦੇ ਪ੍ਰਾਈਮ ਮਿਨਿਸਟਰ ਬਣੇ ਆ ਮੈਡਮ ਕਾਰਕੀ, ਉਹਨਾਂ ਦੀ ਠੀਕ ਠਾਕ ਇਮੇਜ ਹੈ, ਕਿਉਂਕਿ ਜਦੋਂ ਬੰਗਲਾਦੇਸ਼ ਦੀ ਜਦੋਂ
ਇੱਕ ਤਾਂ ਇਹ ਵੀ ਹੈ ਜਸਪਾਲ ਜੀ ਕਿ ਉੱਥੇ ਜਿਹੜਾ ਸਾਰੇ ਸਮਾਜ ਦੇ ਸਾਰੇ ਵਰਗਾਂ ਨੇ ਉਹਨਾਂ ਤੇ ਭਰੋਸਾ ਪ੍ਰਗਟ ਕੀਤਾ, ਇੱਕ ਸਹਿਮਤੀ ਦੇ ਪਿੱਛੋਂ ਹੀ ਉਹਨਾਂ ਨੂੰ ਬਣਾਇਆ ਗਿਆ।
ਬਿਲਕੁਲ ਮੈਂ ਉਹੀ ਕਹਿ ਰਿਹਾ ਸੀ ਕਿ ਇਦਾਂ ਦੀ ਸਿਮਿਲਰਿਟੀ, ਬਿਲਕੁਲ ਇਦਾਂ ਦਾ ਹੀ ਹਾਲਾਤ ਜਿਹੜੇ ਬੰਗਲਾਦੇਸ਼ ਦੇ ਵਿੱਚ ਸੀ, ਜਿਹੜੇ ਉੱਥੋਂ ਦੇ ਇੰਟਰਮ ਪ੍ਰਾਈਮ ਮਿਨਿਸਟਰ ਬਣੇ ਆ, ਉਹਨਾਂ ਦਾ ਵੀ ਇਮੇਜ ਬਹੁਤ ਵਧੀਆ ਇਮੇਜ ਹੈ। ਉੱਥੋਂ ਦੀ ਮਾਈਕਰੋ ਇੱਕ ਜਿਹਨੂੰ ਕਹਿੰਦੇ ਆ ਕਿ ਬੈਂਕਿੰਗ ਸਿਸਟਮ ਉਹਨਾਂ ਨੇ ਖੜਾ ਕੀਤਾ ਸੀ ਪਿੰਡਾਂ ਦੇ ਬੇਸ ਦੇ ਉੱਤੇ। ਉਹਨਾਂ ਦਾ ਨਾਮ, ਉਹਨੂੰ ਨੋਬਲ ਪ੍ਰਾਈਜ਼ ਵੀ ਮਿਲਿਆ ਹੋਇਆ ਇਸ ਗੱਲ ਕਰਕੇ ਕਿ ਲੋਕਾਂ ਦਾ ਇੱਕ ਗਰਾਸ ਰੂਟ ਲੈਵਲ ਤੋਂ ਬੈਂਕਿੰਗ ਸਿਸਟਮ ਸੈਲਫ ਹੈਲਪ ਨਾਲ ਬਣਿਆ ਹੋਇਆ ਉਹਨਾਂ ਨੇ ਮਾਡਲ ਬਣਾਇਆ ਸੀ, ਕਾਫੀ ਸਕਸੈਸਫੁਲ ਮਾਡਲ ਹੈ। ਤੇ ਇਸੇ ਕਰਕੇ ਇਦਾਂ ਦਾ ਹੀ ਮੈਡਮ ਕਾਰਕੀ ਉਹਨਾਂ ਦਾ ਇਮੇਜ ਹੈ। ਹੁਣ ਦੇਖਣ ਵਾਲੀ ਗੱਲ ਇਹ ਹੈ ਕਿ ਉਹ ਆਪਣੀ ਜਿਹੜੀ ਜੋ ਉਹਨਾਂ ਨੂੰ ਤਾਕਤ ਮਿਲੀ ਹੈ ਹੁਣ, ਉਹ ਕਿੰਨੇ ਵਧੀਆ ਤਰੀਕੇ ਨਾਲ ਫੇਅਰ ਐਂਡ ਇਲੈਕਸ਼ਨ ਕਰਾਉਂਦੇ ਆ ਤੇ ਕਿੰਨੇ ਸਹੀ ਤਰੀਕੇ ਨਾਲ ਲੋਕਾਂ ਦੀ ਜਿਹੜੀ ਹੈ ਆਵਾਜ਼ ਹੈ ਉਹਨੂੰ ਸੁਣ ਕੇ ਲੋਕ ਵੋਟ ਕਰਦੇ ਆ, ਤੇ ਆਉਣ ਵਾਲੇ ਟਾਈਮ ਦੇ ਵਿੱਚ ਕਿਹੋ ਜਿਹੀ ਸਰਕਾਰ Nepal ਦੇ ਵਿੱਚ ਬਣੀ ਹੈ, ਇਹ ਇਸ ਗੱਲ ਤੇ ਨਿਰਭਰ ਕਰੂਗਾ।
ਜਸਪਾਲ, ਜਿਸ ਤਰ੍ਹਾਂ ਤੁਸੀਂ ਕੌਮਾਂਤਰੀ ਜਿਹੜੇ ਕਾਰਨ ਹੈਗੇ ਜਾਂ ਕਾਰਕ ਹੈਗੇ ਆ ਉਹਨਾਂ ਦੀ ਤੁਸੀਂ ਗੱਲ ਕੀਤੀ ਹੈ, ਔਰ ਉਹਦੇ 'ਚ ਅਸੀਂ ਹੁਣ ਦੇਖਦੇ ਹਾਂ ਕਿ ਇਸ ਵੇਲੇ ਦੁਨੀਆ ਭਰ ਦੇ ਅੰਦਰ ਸਾਰੀਆਂ ਜਗ੍ਹਾ ਤੇ ਲੋਕ ਜਿਹੜੇ ਹੈ ਸੜਕਾਂ ਦੇ ਉੱਤੇ ਹੈ, ਚਾਹੇ ਉਹ ਫਰਾਂਸ ਹੈ, ਉੱਥੇ ਵੀ ਇਸ ਤਰ੍ਹਾਂ ਹੀ ਅੱਗਾਂ ਲੱਗ ਰਹੀਆਂ, ਲੋਕ ਸਰਕਾਰ ਦੇ ਖਿਲਾਫ, ਸਰਕਾਰ ਦੀਆਂ ਨੀਤੀਆਂ ਦੇ ਖਿਲਾਫ, ਜਿਹੜੇ ਲੋਕਾਂ ਦੇ ਉੱਤੇ ਜਿਹੜੀ ਕਾਸਟ ਕਟਿੰਗ ਦੇ ਨਾਂ ਤੇ ਕੁਹਾੜੇ ਚੱਲ ਰਹੇ ਆ, ਸੋਸ਼ਲ ਵੈਲਫੇਅਰ ਸਕੀਮ ਦੇ ਉੱਤੇ ਉਹਨਾਂ ਦੀਆਂ ਛੁੱਟੀਆਂ ਕੱਟੀਆਂ ਜਾ ਰਹੀਆਂ, ਉਹਨਾਂ ਦੇ ਜਿਹੜੇ ਬੇਰੁਜ਼ਗਾਰੀ ਉੱਥੇ ਵੀ ਇਸ ਤਰ੍ਹਾਂ ਹੀ ਹੈ। ਇਸ ਤਰ੍ਹਾਂ ਦੀਆਂ ਕੰਡੀਸ਼ਨਾਂ ਜਿਹੜੀਆਂ ਸੰਸਾਰ ਭਰ ਵਿੱਚ ਜਿਹੜੀ ਆਰਥਿਕ ਸੰਕਟ ਜਿਹੜਾ ਚੱਲ ਰਿਹਾ ਉਸ ਦੇ ਵਿੱਚ ਜੋ ਵਾਪਰ ਰਿਹਾ ਉਸ ਦਾ ਅਸਰ ਤੁਸੀਂ ਬਰਤਾਨੀਆ 'ਚ ਵੀ ਦੇਖ ਸਕਦੇ ਆ, ਅਮਰੀਕਾ 'ਚ ਵੀ ਦੇਖ ਸਕਦੇ ਆ, ਕੈਨੇਡਾ 'ਚ ਵੀ ਦੇਖ ਸਕਦੇ ਆ। ਇਹ ਜੋ ਕੁਝ ਸਾਰਾ ਵਾਪਰ ਰਿਹਾ ਜਿਸ ਦਾ ਤੁਸੀਂ ਉੱਥੇ ਗੱਲ ਕਰ ਰਹੇ ਹੋ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਸਾਰੇ ਦਾ ਅਸਰ ਜਿਹੜਾ ਇੱਕ ਉੱਥੇ ਔਰ ਦੂਸਰੇ ਥਾਵਾਂ ਤੇ ਕਿਸ ਤਰ੍ਹਾਂ ਦੇ ਨਤੀਜੇ ਸਾਹਮਣੇ ਆਉਣ ਦੇ ਜਿਹੜੀ ਸੰਭਾਵਨਾਵਾਂ ਤੁਸੀਂ ਦੇਖ ਰਹੇ ਹੋ? ਕਿ ਜਿਸ ਤਰ੍ਹਾਂ ਫਰਾਂਸ ਦੇ ਵਿੱਚ ਪ੍ਰਾਈਮ ਮਿਨਿਸਟਰ ਨੂੰ ਅਸਤੀਫਾ ਦੇਣਾ ਪਿਆ, ਹੁਣ ਜਿਸ ਤਰ੍ਹਾਂ ਇੰਗਲੈਂਡ ਦੇ ਲੰਡਨ ਦੇ ਵਿੱਚ ਜਿਸ ਢੰਗ ਨਾਲ 1.5 ਲੱਖ ਦੇ ਕਰੀਬ ਲੋਕਾਂ ਨੇ ਮੁਜ਼ਾਹਰਾ ਕਰਕੇ ਉੱਥੇ ਆਪਣੀਆਂ ਮੰਗਾਂ ਜਿਹੜੀਆਂ ਸਰਕਾਰ ਦੇ ਅੱਗੇ ਰੱਖੀਆਂ, ਇਸ ਤਰ੍ਹਾਂ ਹੀ ਅਮਰੀਕਾ 'ਚ ਵੀ ਹੋ ਰਿਹਾ ਔਰ ਕੈਨੇਡਾ 'ਚ ਵੀ ਹੋਇਆ। ਤਾਂ ਇਹ ਸਾਰੇ ਦੇ ਵਿੱਚ ਤੁਸੀਂ ਹੁਣ Nepal ਨੂੰ ਜੇ ਇਸ ਸਾਰੀ ਪਰਿਸਥਿਤੀ 'ਚ ਆਪਾਂ ਰੱਖ ਕੇ ਦੇਖਾਂਗੇ ਤਾਂ ਫਿਰ ਅਸੀਂ ਉਸ ਦੇ ਬਾਰੇ ਕਿੱਦਾਂ ਦੇ ਨਤੀਜੇ ਕੱਢ ਸਕਦੇ ਹਾਂ?
ਦੇਖੋ, ਜਿਹੜੀ Nepal ਦੀ ਗੱਲ ਪਹਿਲਾਂ ਜਿਸ ਤਰ੍ਹਾਂ ਕੀਤੀ ਹੈ, ਜਿਸ ਤਰ੍ਹਾਂ ਦੀ ਤਬਦੀਲੀ ਉੱਥੇ ਰਾਜਾਸ਼ਾਹੀ ਦੇ ਖਿਲਾਫ ਆਈ ਸੀ, ਉਸ ਤੋਂ ਬਾਅਦ ਸਵਾਲ ਇਹ ਪੈਦਾ ਹੋ ਜਾਂਦਾ ਕਿ ਜਿਹੜੀ ਸਰਕਾਰ ਬਣਦੀ ਹੈ ਉਹ ਜਿਹੜਾ ਆਰਥਿਕ ਮਾਡਲ ਕਿਹੋ ਜਿਹਾ ਅਪਣਾਉਂਦੀ ਹੈ। ਹੁਣ ਤੱਕ ਦੁਨੀਆ ਭਰ ਦਾ ਆਰਥਿਕ ਮਾਡਲ ਜਿਹੜਾ ਕੈਪੀਟਲਿਜ਼ਮ ਦਾ ਆਰਥਿਕ ਮਾਡਲ ਹੈ ਉਹੀ ਚੱਲ ਰਿਹਾ ਦੁਨੀਆ ਦੇ ਭਰ ਦੇ ਵਿੱਚ ਜ਼ਿਆਦਾਤਰ। ਜੇ ਚਾਈਨਾ ਨੂੰ ਥੋੜ੍ਹਾ ਜਿਹਾ ਪਾਸੇ ਵੀ ਛੱਡ ਦਈਏ ਤਾਂ ਜ਼ਿਆਦਾਤਰ ਜਿਹੜਾ ਉਸੇ ਨੂੰ ਫੋਲੋ ਕੀਤਾ ਜਾ ਰਿਹਾ ਸੀ। ਪਰ ਉਹ ਹੁਣ ਉਹਦੀ ਆਪਣਾ ਕ੍ਰਾਈਸਿਸ ਇੰਨਾ ਵਧਿਆ ਹੋਇਆ, ਕਿਉਂਕਿ ਰੁਜ਼ਗਾਰ ਜਿਹੜਾ ਹੈ Nepal ਦੇ ਵਿੱਚ ਲੋਕਾਂ ਨੂੰ ਨਹੀਂ ਸੀ ਮਿਲ ਰਿਹਾ। ਨੈਪੋਟਿਜ਼ਮ ਨੂੰ ਜਿਹੜੀ ਬੇਰੁਜ਼ਗਾਰੀ ਜਿਹੜਾ ਸਾਰਿਆਂ ਨਾਲੋਂ ਵੱਡਾ ਫੈਕਟਰ ਸੀ, ਕਿਉਂਕਿ ਕਿਸੇ ਵੀ ਸਮਾਜ ਨੇ ਉਹਦੇ ਚੋਂ ਜਿਹੜੇ ਲੋਕ ਹੈ ਉਹਨਾਂ ਨੇ ਥੋੜ੍ਹਾ ਬਹੁਤ ਕੰਮ ਕਰਕੇ ਆਪਣਾ ਰੁਜ਼ਗਾਰ ਪੈਦਾ ਕਰਕੇ ਹੀ ਸਮਾਜ ਨੇ ਚੱਲਣਾ ਹੁੰਦਾ। ਜੇ ਉਹ ਕੋਈ ਮਾਡਲ ਕਲੀਅਰ ਨਹੀਂ ਹੈ ਇਸ ਵੇਲੇ, ਸਾਰਿਆਂ ਨਾਲੋਂ ਦੁਨੀਆ ਦੀ ਪ੍ਰੋਬਲਮ, ਇੱਕ ਪਾਸੇ ਤੁਸੀਂ ਫਰਾਂਸ ਦੀ ਗੱਲ ਜਿਹੜੀ ਕੀਤੀ ਹੈ ਜਾਂ ਇੰਗਲੈਂਡ ਦੀ ਗੱਲ ਕਰ ਲਈ, ਅਮਰੀਕਾ ਦੀ, ਕੈਨੇਡਾ ਦੀ, ਕਿਸੇ ਵੀ ਕੰਟਰੀ ਦੀ ਗੱਲ ਕਰ ਲਓ, ਉਹ ਜਿਹੜਾ ਤਬਦੀਲੀ ਇਸ ਵੇਲੇ ਹੁਣ ਥੱਲੇ ਧਰਾਤਲ ਦੇ ਉੱਤੇ ਫੀਲ ਕੀਤੀ ਜਾ ਰਹੀ ਉਹ ਇਹ ਹੈ ਕਿ ਜਿਹੜਾ ਪਹਿਲਾਂ ਹੀ ਇਮੀਗ੍ਰੇਸ਼ਨ ਜਿਹੜੀ ਹੈ ਵਧੀ ਸੀ ਕਿਸੇ ਟਾਈਮ ਦੇ ਉੱਤੇ, ਕਿਉਂਕਿ ਰੁਜ਼ਗਾਰ ਦੇ ਮੌਕੇ ਬਹੁਤ ਜ਼ਿਆਦਾ ਪੈਦਾ ਹੋ ਰਹੇ ਸੀ। ਇੱਕ ਤਾਂ ਰੁਜ਼ਗਾਰ ਸੁਸਾਇਟੀ ਪ੍ਰੋਡਿਊਸ ਕਰ ਰਹੀ ਸੀ, ਇਸੇ ਕਰਕੇ ਉਹਨੂੰ ਵਰਕ ਫੋਰਸ ਦੀ ਲੋੜ ਸੀ, ਬਾਹਰੋਂ ਲੋਕ ਜਿਹੜੇ ਆ ਮੰਗਵਾਉਣੇ ਪੈ ਰਹੇ ਸੀ ਕਿਉਂਕਿ ਸਸਤੀ ਚੀਪ ਲੇਬਰ ਨਾਲ ਹੀ ਇੰਡਸਟਰੀ ਚੱਲਦੀ ਸੀ। ਪਰ ਹੁਣ ਕਿਉਂਕਿ ਜਦੋਂ ਬੇਰੁਜ਼ਗਾਰੀ ਹੌਲੀ ਹੌਲੀ ਵਧਣੀ ਸ਼ੁਰੂ ਹੋ ਗਈ ਹੈ ਦੁਨੀਆ ਭਰ ਦੇ ਵਿੱਚ, ਫਰਾਂਸ ਦੀ ਤੁਸੀਂ ਗੱਲ ਕੀਤੀ ਹੈ, ਸਾਰਿਆਂ ਨਾਲੋਂ ਵੱਡਾ ਫੈਕਟਰ ਤਾਂ ਬੇਰੁਜ਼ਗਾਰੀ ਬਣਿਆ ਹੋਇਆ। ਸੋ ਦੁਨੀਆ ਦਾ ਜਿਹੜਾ ਸਿਸਟਮ ਹੈ ਉਹ ਤਬਦੀਲੀ ਮੰਗ ਰਿਹਾ ਮੇਰੇ ਹਿਸਾਬ ਨਾਲ। ਤਬਦੀਲੀ ਕਿਹੇ ਜਿਹੀ ਹੋਣੀ ਹੈ ਹਜੇ ਦੁਨੀਆ ਨੂੰ ਸਪਸ਼ਟ ਨਹੀਂ ਹੋ ਰਿਹਾ। Nepal ਦੇ ਵਿੱਚ ਵੀ ਉਹੀ ਕ੍ਰਾਈਸਿਸ ਦੇ ਵਿੱਚ ਜਿਹੜੇ ਨਵੇਂ ਜਿਹੜੇ ਇਨਕਲਾਬੀ ਆਏ ਸੀ ਉਹ ਇਸੇ ਉਹਦੇ 'ਚ ਫਸੇ ਆ ਕਿ ਉਹ ਨਾ ਤਾਂ ਉਹਨਾਂ ਨੇ ਕੋਈ ਇਹ ਮਾਡਲ ਚਾਈਨਾ ਵਾਲਾ ਮਾਡਲ ਹਾਲ ਦੀ ਘੜੀ ਸਕਸੈਸਫੁਲੀ ਚੱਲ ਰਿਹਾ, ਠੀਕ ਹੈ, ਉਹ ਚਾਈਨਾ ਨੂੰ ਵੀ ਪੂਰੀ ਤਰ੍ਹਾਂ ਫੋਲੋ ਨਹੀਂ ਕਰ ਸਕੇ ਜਾਂ ਜੋ ਵੀ ਉਹਨਾਂ ਦੀਆਂ ਮਜਬੂਰੀਆਂ ਰਹੀਆਂ ਹੋਣਗੀਆਂ। ਸੋ ਨਾ ਤਾਂ ਚਾਈਨਾ ਵਾਲਾ ਮਾਡਲ ਅਪਣਾ ਪਾ ਰਹੇ ਆ ਤੇ ਨਾ ਹੀ ਉਹਨਾਂ ਨੇ ਕੋਈ ਹੋਰ ਮਾਡਲ ਅਡਾਪਟ ਕੀਤਾ। ਟੂਰਿਜ਼ਮ ਦੇ ਉੱਤੇ ਖੜੀ ਇੰਡਸਟਰੀ ਜ਼ਿਆਦਾਤਰ ਜਿਹੜੀ ਆ ਉਹਨੂੰ ਉਹਦੇ ਚੋਂ ਕੱਢ ਨਹੀਂ ਸਕੇ। ਸੋ ਟੂਰਿਜ਼ਮ ਵੀ ਆਪਣੇ ਆਪ ਦੇ ਵਿੱਚ ਕ੍ਰਾਈਸਿਸ ਦੇ ਵਿੱਚ ਉਦੋਂ ਆ ਜਾਂਦਾ ਜਦੋਂ ਲੋਕ ਪੈਸਾ ਲੋਕਾਂ ਦੇ ਕੋਲ ਜੇਬਾਂ ਦੇ ਵਿੱਚੋਂ ਘੱਟ ਜਾਂਦਾ, ਤਾਂ
ਲੋਕਾਂ ਦੀ ਖਰੀਦ ਸ਼ਕਤੀ ਘਟ ਜਾਂਦੀ ਜਦੋਂ।
ਬਿਲਕੁਲ। ਸੋ ਇਸੇ ਕਰਕੇ ਕ੍ਰਾਈਸਿਸ ਜਿਹੜਾ ਹੈ ਹੁਣ ਤੁਸੀਂ ਬੰਗਲਾਦੇਸ਼ ਦੇ ਵਿੱਚ ਵੀ ਦੇਖੋ, ਬੰਗਲਾਦੇਸ਼ ਦੇ ਵਿੱਚ ਵੀ ਪ੍ਰੋਬਲਮ ਉਹੀ ਸੀ। ਪ੍ਰੋਬਲਮ ਬੰਗਲਾਦੇਸ਼ ਦੇ ਵਿੱਚ ਚਲੋ ਥੋੜ੍ਹੀ ਜਿਹੀ ਡਿਫਰੈਂਟ ਇਹਦੇ ਨਾਲੋਂ ਲੈ ਲਓ ਜਿਹੜੀ, ਪਰ ਫਿਰ ਵੀ ਜ਼ਿਆਦਾਤਰ ਇਕਨੋਮਿਕ ਮਾਡਲ ਦੀ ਪ੍ਰੋਬਲਮ ਜਿਹੜੀ ਆਪਣੇ ਆਪ ਦੇ ਵਿੱਚ ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਹੈ। ਸੋ ਹੁਣ ਆਉਣ ਵਾਲੇ ਟਾਈਮ ਦੇ ਵਿੱਚ Nepal ਨੇ ਅਗਰ ਨਵੀਂ ਸਰਕਾਰ ਜਿਹੜੀ ਬਣੂਗੀ, ਕਿਉਂਕਿ ਜਿਹੜਾ ਨੌਜਵਾਨ ਹੈ ਜਿਹੜਾ ਇਸ ਵੇਲੇ ਬਗਾਵਤ ਕਰ ਰਿਹਾ, ਉਹਨਾਂ ਨੂੰ ਤਾਂ ਨੈਪੋਟਿਜ਼ਮ ਜਾਂ ਜੋ ਵੀ ਉੱਥੇ Corruption ਹੈ ਉਹ ਦਿਖਾਈ ਦੇ ਰਹੀ ਹੈ, ਉਹਦੇ ਖਿਲਾਫ ਹੈ। ਚਲੋ Corruption ਜੋ ਖਤਮ ਵੀ ਹੋ ਜਾਂਦੀ ਹੈ, ਨੈਪੋਟਿਜ਼ਮ ਵੀ ਖਤਮ ਹੋ ਜਾਂਦਾ, ਉਸ ਤੋਂ ਬਾਅਦ ਇਕਨੋਮਿਕ ਮਾਡਲ ਕਿਹੋ ਜਿਹਾ ਹੋਣਾ ਉਹ ਵੀ ਮੇਰੇ ਖਿਆਲ ਜ਼ਿਆਦਾਤਰ ਯੂਥ ਹੈ ਹਾਲੇ ਇਹਦੇ ਉੱਤੇ ਤਾਂ ਇੱਦਾਂ ਦੀ ਉਹਨਾਂ ਦੀ ਕੋਈ ਆਪਣੀ ਪਹੁੰਚ ਨਹੀਂ ਹੈ, ਸੋਚ ਨਹੀਂ ਹੈ। ਸੋ ਬਹੁਤ ਜ਼ਿਆਦਾ ਜਿਹੜੀ ਕਨਫਿਊਜ਼ਨ ਵਾਲੀ ਸਥਿਤੀ ਦੇ ਵਿੱਚੋਂ ਲੰਘਣਾ ਪੈਣਾ Nepal ਨੂੰ ਆਉਣ ਵਾਲੇ ਟਾਈਮ ਦੇ ਵਿੱਚ।
ਜੀ, ਇਹ ਆਪਣਾ ਸਮਾਂ ਵੀ ਜਿਹੜਾ ਸਮਾਪਤ ਹੋ ਰਿਹਾ। ਜਸਪਾਲ ਜੀ, ਹੋਰ ਤੁਸੀਂ ਇਹਦੇ ਬਾਰੇ ਕੋਈ ਗੱਲ ਕਹਿਣੀ ਹੋਵੇ ਓਵਰਆਲ ਤਾਂ?
ਬਸ ਮੈਂ ਉਹੀ ਕਹਿਣਾ ਚਾਹੁੰਦਾ ਕਿ ਤਬਦੀਲੀਆਂ ਜਿਹੜੀਆਂ ਦਾ ਦੌਰ ਹੈ ਹੁਣ, ਕਿਉਂਕਿ ਇਸ ਤੋਂ ਪਹਿਲਾਂ SocialMedia ਦੇ ਨਾਲ ਇੱਕ ਗੱਲ ਜਿਹੜੀ ਹੁਣ ਹੋਰ ਜੁੜ ਗਈ ਹੈ। SocialMedia ਦੋ ਮਤਲਬ ਧਾਰੀ ਤਲਵਾਰ ਨਹੀਂ, ਕਈ ਧਾਰੀ ਤਲਵਾਰ ਦੇ ਤੌਰ ਦੇ ਉੱਤੇ ਮੈਂ ਤਾਂ ਇਹਨੂੰ ਦੇਖਦਾ, ਇਹਨੇ ਕਿਸ ਪਾਸੇ
ਆਹ ਇਹਦੇ ਚ ਗੁਣ ਵੀ ਆ, ਔਗਣ ਵੀ ਆ।
ਬਿਲਕੁਲ, ਔਰ ਬਹੁਤ ਸਾਰੀਆਂ ਕਿਹੜੇ ਫੈਕਟਰ ਨੇ ਕਿੱਧਰ ਨੂੰ ਚਲੇ ਜਾਣਾ, ਕਿਹੜੇ ਨੈਰੇਟਿਵ ਨੂੰ ਕੌਣ ਬਿਲਡ ਕਰ ਰਿਹਾ, ਕੌਣ ਉਹਨੂੰ ਕੰਟਰੋਲ ਕਰ ਰਿਹਾ ਪਿੱਛੋਂ। ਪਰ ਸਾਰਿਆਂ ਨਾਲੋਂ ਖੂਬਸੂਰਤੀ ਇਹਦੀ ਇਹ ਹੈ ਕਿ ਜਿਹੜੀ ਇਨਫੋਰਮੇਸ਼ਨ ਹੈ ਉਹ ਹੁਣ ਬਿਲਕੁਲ ਦਾ ਫਲੋ ਇੰਨਾ ਤੇਜ਼ ਹੈ ਕਿ ਕੋਈ ਵੀ ਚੀਜ਼ ਨੂੰ ਲੁਕੋਇਆ ਨਹੀਂ ਜਾ ਸਕਦਾ ਔਰ ਇੰਨੀ ਤੇਜ਼ੀ ਨਾਲ।
ਇੱਕ ਤਾਂ ਜਸਪਾਲ ਜੀ ਫਲੋ ਵੀ ਤੇਜ਼ ਹੈ, ਦੂਜਾ ਜ਼ਮੀਨੀ ਪੱਧਰ ਤੇ ਪਹੁੰਚ ਰਹੀ ਹੈ।
ਹਾਂ ਬਿਲਕੁਲ, ਹਰ ਬੰਦੇ ਦੇ ਕੋਲ ਕੈਮਰਾ ਹੱਥ ਦੇ ਵਿੱਚ ਹੈ, ਹਰ ਬੰਦੇ ਦੇ ਵਿੱਚ ਇਹ ਕਪੈਸਿਟੀ ਹੈ ਕਿ ਕੋਈ ਵੀ ਗਲਤ ਗੱਲ ਜਿਹੜੀ ਹੋ ਰਹੀ ਹੈ ਉਹਨੂੰ ਰਿਕਾਰਡ ਕਰਕੇ, ਡਾਕੂਮੈਂਟ ਕਰਕੇ ਉਹਨੂੰ ਹੌਲੀ ਹੌਲੀ ਬਾਕੀ ਲੋਕਾਂ ਤੱਕ ਸ਼ੇਅਰ ਕਰ ਸਕੇ। ਇਹ ਸਾਰਿਆਂ ਨਾਲੋਂ ਵੱਡਾ ਹਥਿਆਰ ਆਮ ਲੋਕਾਂ ਦੇ ਹੱਥ ਦੇ ਵਿੱਚ ਆ ਗਿਆ ਹੋਇਆ ਜਿਹੜਾ। ਇਸੇ ਕਰਕੇ ਤੁਸੀਂ ਦੇਖਿਆ ਹੋਣਾ ਬੰਗਲਾਦੇਸ਼ ਦੇ ਵਿੱਚ ਇਹ ਸ਼ੁਰੂ ਹੋਇਆ ਸੀ ਟ੍ਰੈਂਡ, ਅਰਬ ਸਪਰਿੰਗ ਉਹਨੂੰ ਕਹਿੰਦੇ ਸੀ, ਅਰਬ ਕੰਟਰੀਆਂ ਦੇ ਵਿੱਚ 2011, 12, 13, ਗ੍ਰੀਕ ਦੇ ਵਿੱਚ ਵੀ ਇਦਾਂ ਦਾ ਫਿਰ ਹੋਇਆ ਸੀ। ਉਹਨੂੰ ਅਰਬ ਸਪਰਿੰਗ ਦੇ ਨਾਲ ਕਿਹਾ ਜਾਂਦਾ। ਨਵਾਂ ਨਵਾਂ SocialMedia ਉਦੋਂ ਆਇਆ ਆਇਆ ਸੀ। ਸੋ ਉਹ ਸਾਰੀਆਂ ਜਿਹੜੀਆਂ ਕੰਪੇਨਸ ਹੈ ਉਦੋਂ ਆਰਗੇਨਾਈਜ਼ ਹੋਣੀਆਂ ਸ਼ੁਰੂ ਹੋਈਆਂ ਸੀ, ਪਰ ਉਦੋਂ ਦੁਨੀਆ ਨੇ ਜ਼ਿਆਦਾਤਰ ਇਹੀ ਲਿਆ ਜਾਂਦਾ ਸੀ ਕਿ ਜਿਹੜਾ ਵੈਸਟ ਹੈ, ਜਿਨ੍ਹਾਂ ਦੀ ਗੱਲ ਤੁਸੀਂ ਕੀਤੀ ਹੈ ਕਿ ਉਹਨਾਂ ਨੇ ਰਜਿਸਟਰਡ ਨਹੀਂ ਕੀਤਾ, ਜਿੰਨੇ ਵੱਡੇ ਮੀਡੀਆ ਪਲੇਟਫਾਰਮ ਹੈ ਜਾਂ SocialMedia ਦੇ ਪਲੇਟਫਾਰਮ ਹੈ ਜਿਹੜੇ ਉਹਨਾਂ ਨੂੰ ਰਨ ਕਰ ਰਹੀਆਂ ਕੰਪਨੀਆਂ ਹੈਗੀਆਂ ਪਿੱਛੇ, ਉਹਨਾਂ ਦੇ ਆਪਣੇ ਹਿੱਤ ਹੈ, ਪਰ ਉਹਨਾਂ ਨੇ ਵੀ ਪੈਸਾ ਬਣਾਉਣਾ, ਉਹ ਵੀ ਲੋਕ ਉਹਦੇ ਵਿੱਚ ਜਦੋਂ ਪਾਰਟਿਸਿਪੇਟ ਕਰਦੇ ਆ, ਲੋਕ ਇੰਗੇਜ ਕਰਦੇ ਆ, ਉਹਨਾਂ ਦਾ ਮਾਡਲ, ਇਕਨੋਮਿਕ ਮਾਡਲ ਉਹਦੇ ਤੇ ਖੜਾ ਹੋਇਆ। ਸੋ ਉਸ ਕਰਕੇ SocialMedia ਜਿਹੜਾ ਹੈ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਤਬਦੀਲੀ ਵਾਲੇ ਇੱਕ ਹਥਿਆਰ ਦੇ ਤੌਰ ਦੇ ਉੱਤੇ ਵੀ ਸਾਹਮਣੇ ਆ ਰਿਹਾ ਦੁਨੀਆ ਭਰ ਦੇ ਵਿੱਚ। ਤੇ ਨਾਲ ਦੇ ਨਾਲ ਇਹਦਾ ਇੱਕ ਵੱਡਾ ਖਤਰਾ ਇਹ ਹੈ ਕਿ ਅਨਾਰਕੀ ਜਿਸ ਤਰ੍ਹਾਂ ਦੀ ਫੈਲਣ ਦੀ ਸੰਭਾਵਨਾ ਬਣ ਜਾਂਦੀ ਹੈ, ਕਿਉਂਕਿ ਜਦੋਂ ਤੁਸੀਂ ਕੋਈ ਵੀ ਜਿਹੜਾ ਮੌਜੂਦਾ ਚੀਜ਼ ਹੈ ਤੁਹਾਡੇ ਕੋਲ, ਤੁਸੀਂ ਉਹਦੇ ਤੋਂ ਨਾਰਾਜ਼ ਹੋ, ਉਹਨੂੰ ਤੁਸੀਂ ਡਿਸਟਰੋਏ ਕਰਨ ਵਾਲੇ ਪਾਸੇ ਤੁਰ ਪੈਂਦੇ ਆ, ਪਰ ਤੁਹਾਡਾ ਉਹ ਆਲਟਰਨੇਟ ਤੁਹਾਡੇ ਸਾਹਮਣੇ ਉਸ ਕੋਈ ਨਹੀਂ ਹੁੰਦਾ। ਸੋ ਉਹਦੇ ਚੋਂ ਅਫਰਾ ਤਫਰੀ, ਉਹਦੇ ਚੋਂ ਅਨਾਰਕੀ ਨਿਕਲਣ ਦੀ ਸੰਭਾਵਨਾ। ਇਸੇ ਚੋਂ ਫਿਰ ਮੈਂ ਜਿਹੜੀ ਗੱਲ ਕਰ ਰਿਹਾ ਕਿ ਬਹੁਤ ਸਾਰੇ ਜਿਹੜੀਆਂ ਰੈਵੋਲੂਸ਼ਨ ਲੱਗਦੇ ਹੁੰਦੇ ਆ, ਉਹ ਫਿਰ ਕਾਊਂਟਰ ਰੈਵੋਲੂਸ਼ਨ ਬਣ ਜਾਂਦੇ ਆ, ਜਾਂ ਉਹ ਹੋਰ ਧਿਰਾਂ ਜਿਹੜੀਆਂ ਤਾਕ ਲਾ ਕੇ ਬੈਠੀਆਂ ਹੁੰਦੀਆਂ, ਉਹਦੇ ਚੋਂ ਆਪਣਾ ਜਿਹੜਾ ਹਿੱਤ ਜਿਹੜਾ ਸਾਧ ਕੇ ਉਹ ਕੁਛ ਤਾਂ ਕੁਛ ਜਿਹੜੇ ਮਕਸਦ ਨੂੰ ਲੈ ਕੇ ਇਹ ਤਬਦੀਲੀ ਵਾਲੇ ਪਾਸੇ ਲੋਕ ਵਧੇ ਹੁੰਦੇ ਆ, ਉਹਦਾ ਕੁਛ ਨਤੀਜੇ ਕਈ ਵਾਰੀ ਹੋਰ ਪਾਸੇ ਵੀ ਚਲੇ ਜਾਂਦੇ ਆ। ਸੋ ਕਾਫੀ ਜ਼ਿਆਦਾ ਫਲੂਇਡ ਸਿਚੁਏਸ਼ਨ ਹੈ Nepal ਦੀ। ਆਉਣ ਵਾਲੇ 2-4 ਮਹੀਨੇ ਦੇ ਵਿੱਚ ਕਾਫੀ ਜ਼ਿਆਦਾ ਉੱਥੇ ਹਜੇ ਤਬਦੀਲੀ ਸਾਨੂੰ ਦੇਖਣ ਨੂੰ ਮਿਲੂਗੀ। ਆਉਣ ਵਾਲੇ ਟਾਈਮ ਦੇ ਵਿੱਚ ਪਤਾ ਲੱਗੂਗਾ ਕਿ ਕਿਸ ਪਾਸੇ ਗੱਲ ਜਾਂਦੀ ਹੈ।
ਇੱਥੇ ਹੀ ਅਸੀਂ ਆਪਣੇ ਅੱਜ ਦੇ ਪ੍ਰੋਗਰਾਮ ਨੂੰ ਸਮਾਪਤ ਕਰਦੇ ਹਾਂ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ, ਜੇ ਤੁਹਾਨੂੰ ਸਾਡਾ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਨਾ। ਤੇ ਜੇ ਤੁਹਾਡੀ ਇਸ ਗੱਲਬਾਤ ਬਾਰੇ ਕੋਈ ਰਾਏ ਹੋਵੇ, ਕੋਈ ਟਿੱਪਣੀ ਹੋਵੇ, ਤਾਂ ਤੁਸੀਂ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ YouTube ਦੇ ਕਮੈਂਟ ਬਾਕਸ ਜਾ ਕੇ ਆਪਣੀ ਟਿੱਪਣੀ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਜਸਪਾਲ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।